ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਨੂ ਡੇਅਰੀ ਫਾਰਮ ਤੇ ਆਏ ਆ ਦੋਸਤੋ, ਸਰਦਾਰ ਹਰਦੀਪ ਸਿੰਘ ਉਹਨਾਂ ਦੇ ਫਾਰਮ ਤੇ। ਵੀਰ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ, ਠੀਕ ਆ ਜੀ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਵਾ, ਵੈਸੇ ਸਾਰੇ ਵੀਰ ਜਾਣਦੇ ਆ, ਲੋਕਲ ਏਰੀਆ ਵਾਲੇ, ਦੂਰ ਨੇੜੇ ਵਾਲੇ ਭਾਜੀ ਹਰਦੀਪ ਸਿੰਘ ਉਹਨਾਂ ਨੂੰ। ਤੇ ਵੱਡੀ ਗਿਣਤੀ ਦੇ ਵਿੱਚ ਮਾਲ ਇਸ ਘਰੇ ਹੁੰਦਾ ਹੀ ਹੁੰਦਾ, ਠੀਕ ਹੈ ਜੀ। ਕੋਈ ਭਰਾ ਡਾਇਰੈਕਟ ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰ ਲਓ, ਮਾਲ ਕੋਈ ਪੰਜ ਸੱਤ ਨਗ ਜਿਹੜੇ ਆ ਤੁਹਾਨੂੰ ਇੱਥੋਂ ਮਿਲਣਗੇ। ਤੇ ਨਾਲ ਦੀ ਨਾਲ ਵੀਰ ਉਹਨਾਂ ਨੇ ਨਵੀਂ ਡੇਅਰੀ ਓਪਨ ਕੀਤੀ ਆ, ਬਾਣੀ ਡੇਅਰੀ ਹੈ, ਠੀਕ ਹੈ ਜੀ, ਵੀਰ ਉਹਨਾਂ ਦੀ। ਤੇ ਨਾਲ ਦੀ ਨਾਲ ਹੀ ਇੱਕ ਹਿਊਮਨ ਦੇ ਵਿੱਚ ਚਾਹੇ ਕਿਸੇ ਭਰਾ ਨੇ ਦਵਾਈਆਂ ਲੈਣੀਆਂ, ਠੀਕ ਹੈ ਜੀ, ਮੱਝਾਂ ਪਸ਼ੂਆਂ ਡੰਗਰਾਂ ਦੀਆਂ, ਉਹਦੇ ਲਈ ਵੀ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮਹਾਰਾਜ ਠੀਕ ਠਾਕ ਹੈ?
ਵਧੀਆ ਜੀ।
ਇੱਕ ਸਾਹਿਬ ਵੀਰ ਆਪਣਾ ਭੈਣ ਭਰਾਵਾਂ ਨੂੰ ਨਾਮ ਜ਼ਰੂਰ ਕਰ ਸਾਂਝਾ।
ਹਾਂਜੀ, ਨਾਮ ਵੀਰ ਜੀ ਮੇਰਾ ਗੁਰਸਾਹਿਬ ਸਿੰਘ ਆ ਤੇ ਫਾਦਰ ਸਾਹਿਬ ਉਹਨਾਂ ਦਾ ਨਾਮ ਹਰਦੀਪ ਸਿੰਘ, ਵਪਾਰੀ, ਪਿੰਡ ਲੋਹਕਾ।
ਹਾਂਜੀ ਬਿਲਕੁਲ।
ਹਾਂਜੀ, ਡੈਡੀ ਉਹਨਾਂ ਦਾ ਨਾਮ ਸਾਰੇ ਲਾਗੇ ਲਾਗੇ ਜਾਣਦੇ ਆ ਸਾਰੇ।
ਹੂੰ ਸਾਹਿਬ ਵੀਰੇ ਅੱਜ ਐਨੀਮਲ ਵੀ ਆਪਾਂ ਦਿਖਾਉਣੇ ਆ ਭਰਾਵਾਂ ਨੂੰ।
ਹਾਂਜੀ,
ਬਾਕੀ ਮੈਨੂੰ ਲੱਗਦਾ ਵੀ ਚਲੋ ਪੰਜ ਸੱਤ ਨਗ ਜਿਹੜੇ ਆਪਣੇ ਫਾਰਮ ਤੇ ਹੁੰਦੇ ਹੁੰਦੇ ਆ।
ਹਾਂਜੀ, ਪੱਕੇ ਡੇਲੀ ਹੁੰਦੇ ਹੁੰਦੇ ਆ ਜੀ।
ਅੱਜ ਫਿਰ ਨੀਲੀ ਰਾਵੀ ਦੀਆਂ ਮੱਝਾਂ ਵੀ ਮੌਕੇ ਤੇ ਮੌਜੂਦ ਆ।
ਅੱਜ ਨੀਲੀ ਰਾਵੀ ਦੀਆਂ ਵਿਖਾਵਾਂਗੇ ਆਪਾਂ ਤੇ ਮੋਹਰਾ ਦੀਆਂ, ਤੇ ਇੱਕ ਜਰਸੀ ਆ ਤੇ ਇੱਕ ਆਪਣੇ ਤੋਂ ਐਚਐਫ ਕ੍ਰਾਸ ਦੇ ਵਿੱਚ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਬਾਕੀ ਇੱਕ ਵਾਰੀ ਕੈਮਰਾ ਮੋਟੇ ਤੌਰ ਤੇ ਮਾਰ ਕੇ ਦਿਖਾ ਦਿੰਦੇ। ਪੰਨੂ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਆ, ਪਿੰਡ ਲੋਹਕਾ, ਕੈਰੋਂ ਦੇ ਬਿਲਕੁਲ ਲਾਗੇ ਪਿੰਡ ਆ, ਪੱਟੀ ਤੋਂ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ ਸਾਰੀ। ਸਾਫ ਸੁਥਰਾ ਮਾਲ ਹੁੰਦਾ ਵੀਰ ਉਹਨਾਂ ਦੇ ਕੋਲ, ਚੰਗੇ ਐਨੀਮਲ ਜਾਨਵਰ ਚੰਗੇ ਲਿਆਉਂਦੇ ਆ। ਕਿਸੇ ਭਰਾ ਨੇ ਚੰਗਾ ਜਾਨਵਰ ਪਸ਼ੂ ਵੇਚਣਾ ਚਾਹੇ ਖਰੀਦਣਾ, ਤੁਸੀਂ ਸੰਪਰਕ ਕਰ ਸਕਦੇ ਜੀ। ਆਓ ਅੰਦਰ ਦੀ ਜਾ ਕੇ ਆਪਾਂ ਤੁਹਾਨੂੰ ਪੂਰੀ ਡਿਟੇਲ ਦਵਾਂਗੇ, ਠੀਕ ਹੈ ਜੀ। ਨਾਲ ਦੀ ਨਾਲ ਹੀ ਪਸ਼ੂ ਦਿਖਾ ਦਿੰਦੇ ਆ। ਆਜੋ ਜੀ।
ਹਾਂਜੀ,
ਹਾਂ, ਸੋ ਮਾਲ ਵੱਡੀ ਗਿਣਤੀ ਦੇ ਵਿੱਚ ਹੀ ਹੁੰਦਾ, ਠੀਕ ਹੈ ਜੀ। ਬਾਕੀ ਅੱਜ ਜਿਹੜੇ ਐਨੀਮਲ ਤੁਹਾਨੂੰ ਆਪਾਂ ਦਿਖਾਉਣੇ ਬੜੇ ਸਾਫ ਸੁਥਰੇ ਆ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਸਿਹਤ?
ਉਹ ਠੀਕ ਠਾਕ ਸੰਧੂ ਸਾਹਿਬ? ਵਧੀਆ, ਕਿਰਪਾ ਮਾਲਕ।
ਠੀਕ ਹੈ ਭਾਜੀ। ਹੋਰ ਸਤਿ ਸ੍ਰੀ ਅਕਾਲ ਮਹਾਰਾਜ। ਤੇ ਸਾਹਿਬ ਵੀਰੇ ਅੱਜ ਮੋਟੇ ਤੌਰ ਤੇ ਨਾਲ ਦੀ ਨਾਲ ਆਪਾਂ ਛੇ ਜਾਨਵਰ ਦਿਖਾਉਣੇ, ਛੇ ਮੱਝਾਂ ਝੋਟੀਆਂ ਆਪਣੇ ਕੋਲ, ਇੱਕ ਵੈੜ ਦਿਖਾ ਦਿਆਂਗੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਵੈੜ ਦਿਖਾ ਦਿਆਂਗੇ ਜੀ।
ਵਿੱਚੋਂ ਮੈਨੂੰ ਲੱਗਦਾ ਵੀ ਕੁਝ ਕੁ ਨਗ ਜਿਹੜੇ ਅੱਜ ਸੇਲ ਵੀ ਹੋ ਚੁੱਕੇ ਆ।
ਹਾਂਜੀ, ਉਹ ਜਰਸੀ ਵੈੜ ਦਾ ਸੌਦਾ ਹੋ ਗਿਆ ਵਾ, ਆਪਾਂ ਵੀਡੀਓ 'ਚ ਪਾਉਣੀ।
ਹਾਂ, ਆਹ ਜਰਸੀ ਵਿਕ ਗਈ ਆ। ਲਓ ਵੀ ਇਹ ਜਰਸੀ ਜਿਹੜੀ ਵੀਰਾਂ ਦੀ ਸੇਲ ਕਰਤੀ ਹੈ, ਬਿਲਕੁਲ ਛੋਟੇ ਜਿਹੇ ਮੁੱਲ ਤੇ ਵੀਰ ਉਹਨਾਂ ਨੇ ਦੇਤੀ ਆ।
ਹਾਂਜੀ, ਇਹ ਜਰਸੀ ਵੇਗੀ, ਬੜਾ ਛੋਟਾ ਭਾ ਸੀ ਤੇ ਜਾਇਜ਼ ਰੇਟ ਤੇ ਗਈ ਆ।
ਆਹ ਲਓ ਵੀ, ਠੀਕ ਹੈ ਜੀ, ਛੋਟੇ ਜਿਹੇ ਰੇਟ ਦੇ ਉੱਤੇ ਗਈ ਚਲੀ ਆ।
ਹਾਂਜੀ
ਮਗਰ ਵੀ ਵੱਛੀ ਸੀ ਇਹਦੇ ਜਰਸੀ ਬਰੀਡ ਦੇ ਵਿੱਚ, ਆਪ ਵੀ ਤੁਸੀਂ ਦੇਖੋ ਜਰਸੀ ਨਸਲ ਬਰੀਡ ਦੇ ਵਿੱਚ ਸੀਗੇ। ਵੀ ਮਤਲਬ ਗੱਲ ਇਹ ਵੀ ਟੂੰਬਾਂ ਹੀ ਆਉਂਦੀਆਂ ਨੇ, ਜਾਨਵਰ ਚੰਗੇ ਹੁੰਦੇ ਆ। ਨੀਲੀ ਰਾਵੀ ਦੀਆਂ ਮੱਝਾਂ ਮੋਹਰਾ ਬਰੀਡ ਦੇ ਵਿੱਚ, ਜਫਰਾਬਾਦੀ ਆ, ਠੀਕ ਹੈ ਜੀ। ਜੇਕਰ ਵਹਿੜਾਂ ਦੀ ਗੱਲ ਕਰ ਲਈਏ ਤੇ ਹਰੇਕ ਤਰ੍ਹਾਂ ਦੀ ਬਰੀਡ ਇੱਥੇ ਮੌਕੇ ਤੇ ਮੌਜੂਦ ਹੁੰਦੀ ਹੈ ਇਹਨਾਂ ਦੇ ਕੋਲ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ, ਦੋ ਟਾਈਮ ਚਲੋ, ਚਾਰ ਟਾਈਮ ਚਲੋ। ਸੋ ਗੱਭਣ ਪਸ਼ੂ ਮੇਰਾ ਭਰਾ ਕੋਈ ਖੜਦਾ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਤਸੱਲੀ ਉਹ ਵੀ ਯਕੀਨੀ ਬਣਾ ਲਿਓ।
ਹਾਂਜੀ, ਜੇ ਕੋਈ ਵੀਰ ਨੇ ਦੂਰੋਂ ਨੇੜੇ ਆਉਣਾ ਵਾ, ਦਿਹਾੜੀ ਰਹਿ ਕੇ ਦੋ ਦਿਨ ਰਹਿ ਕੇ ਭਾਵੇਂ ਘਰੇ ਚਵਾਈ ਕਰੇ।
ਆ
ਆਪਣੇ ਤੋਂ ਜੰਮੂ ਵਾਲੇ ਆਉਂਦੇ, ਇੱਕ ਦਿਨ ਰਹਿੰਦੇ, ਦੋ ਦਿਨ ਰਹਿੰਦੇ, ਚਵਾਈ ਕਰਕੇ ਮਾਲ ਖੜਦੇ ਆ, ਕੋਈ ਵੀ ਲਾਮਾ ਨਹੀਂ ਦਿੰਦੇ ਬਾਅਦ ਚ, ਕਿਉਂਕਿ ਦੋ ਦਿਨ ਘਰੇ ਰਹਿ ਕੇ ਆਪਣੇ ਚਵਾਈ ਕਰਦੇ, ਦੋ ਡੰਗ ਚੋ ਭਾਵੇਂ ਤਿੰਨ ਡੰਗ ਚੋ।
ਹੂੰ ਬਿਲਕੁਲ, ਹੂੰ ਤਸੱਲੀ।
ਹਾਂਜੀ
ਇੱਕ ਸਾਹਿਬ ਆਪਣਾ ਜਿਹੜਾ ਇੰਸਟਾਗ੍ਰਾਮ ਤੇ ਪੇਜ ਵੀ ਤੁਹਾਡਾ ਹੈਗਾ, ਉਹ ਵੀ ਦੱਸ ਦਿਆ ਜੇ ਭੈਣ ਭਰਾਵਾਂ ਨੂੰ, ਕਿਉਂਕਿ ਉੱਥੇ ਅਪਡੇਟ ਜਿਹੜੀ ਤੁਹਾਡੀ ਪੈਂਦੀ ਰਹਿੰਦੀ ਆ।
ਹਾਂਜੀ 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 ਆਪਣਾ ਇੰਸਟਾਗ੍ਰਾਮ ਤੇ ਪੇਜ ਆ ਪੰਨੂ ਡੇਅਰੀ ਫਾਰਮ ਵਨ, ਤੇ ਫੇਸਬੁੱਕ ਤੇ ਪੇਜ ਆ ਹਰਦੀਪ ਸਿੰਘ ਲੋਹਕਾ, ਡੈਡੀ ਉਹਨਾਂ ਦੇ ਨਾਂ ਤੇ ਆ।
ਹਾਂ ਲਓ ਵੀ ਦੋਨੋਂ ਪੇਜ ਆ, ਮੇਰਾ ਭਰਾ ਫੋਲੋ ਕਰ ਲਿਓ ਜੇ ਫੇਸਬੁੱਕ ਤੇ, ਤੇ ਇੱਥੇ ਵੀ ਤੁਸੀਂ ਜਿਹੜਾ ਫੋਲੋ ਕਰ ਲਿਆ ਜੇ ਇੰਸਟਾਗ੍ਰਾਮ ਤੇ ਵੀ, ਠੀਕ ਆ ਜੀ।
ਹਾਂਜੀ, ਮਾਲ ਆਪਣੇ ਇੰਸਟਾ ਤੇ ਚੜ੍ਹਦੇ ਤੋਂ ਚੜ੍ਹਦਾ ਪਿਆ ਵਾ। ਹਾਂਜੀ,
ਹਾਂ, ਸੋ ਚੰਗਾ ਚੰਗਾ ਜਾਨਵਰ ਵੀਰ ਹੋਣੀ ਲਿਆਉਂਦੇ ਆ, ਤੇ ਜਰੂਰ ਨਾਲ ਜੁੜ ਜਾਓ ਜਿਹੜੇ ਮੇਰੇ ਭਰਾ ਲੌਂਗ ਟਾਈਮ ਕੰਮ ਕਰਦੇ ਆ ਜਾਂ ਕਰਦੇ ਆ ਜਾਂ ਕਰ ਰਹੇ ਨੇ। ਇਧਰਲੇ ਪਾਸੇ ਕੁਰੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਜਿਹੜਾ ਬੇਸਿਕ ਜਿਹਾ ਇੱਕ ਵਾਰੀ ਮੇਰਾ ਭਰਾ ਦੇਖੋ, ਠੀਕ ਆ ਜੀ। ਚੰਗੀ ਝੋਟੀ ਆ ਨੀਲੀ ਦੇ ਵਿੱਚ, ਪੂਰੀਆਂ ਵੱਡੇ ਕੱਦ ਕਾਠ ਦੀਆਂ। ਆਹ ਤਾਂ ਕਰਮ ਵਾਲੀ ਬਿਲਕੁਲ ਸੱਜਰ ਤਾਜੀ ਸੂਈ ਹੈ, ਵੈਸੇ ਮਾਲ ਸੋਇਆ ਸੋਇਆ ਵੀ ਤੇ ਗੱਭਣ ਤਾਂ ਨਹੀਂ ਕੋਈ ਹੈਗੀ ਅੱਜ।
ਨਹੀਂ ਗੱਬਣ ਨਹੀਂ ਹੈਗੀ, ਗੱਬਣ ਹੈਗੀ ਸੀ, ਉਹ ਸੂਪ ਹੀ ਹੁਣੇ ਵੀਡੀਓ ਚ ਵਿਖਾਵਾਂ।
ਹਾਂ, ਉਹ ਜਸਟ ਕੁਝ ਅੱਧਾ ਕੁ ਘੰਟਾ ਪਹਿਲਾਂ ਸੂਈ ਹੈ, ਵੀ ਤੁਹਾਨੂੰ ਆਪਾਂ ਦਿਖਾ ਦਿਆਂਗੇ ਪੂਰੀ ਵੀਡੀਓ ਦੇ ਵਿੱਚ। ਛੇ ਮੱਝਾਂ ਝੋਟੀਆਂ ਨੇ ਮੇਰਾ ਭਰਾ, ਰੇਟ ਬੜੇ ਜਾਇਜ਼ ਆ। ਤੇਰਾਂ ਤੇਰਾਂ ਕਿਲੋ ਦੁੱਧ, ਚੌਦਾਂ ਤੇਰਾਂ ਤੇਰਾਂ ਕਿਲੋ ਦੁੱਧ ਇਹਨਾਂ ਥੱਲੇ ਮੌਕੇ ਤੇ ਮੌਜੂਦ ਵੀ ਆ। ਕੋਈ ਦਸ ਕਿਲੋ ਗਿਆਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਵੀ ਕਰ ਰਹੀ ਆ।
ਪੰਦਰਾਂ ਵੀ, ਹਾਂਜੀ, ਪੰਦਰਾਂ ਚ ਵੀ ਹੈਗੀਆਂ ਮਈਆਂ।
ਠੀਕ ਹੈ ਜੀ। ਲੈ ਵੀ ਸਾਹਿਬ, ਇੱਕ ਨੰਬਰ ਜਿਹੜੇ ਆਪਣੇ ਕੰਟੈਕਟ ਨੰਬਰ ਜ਼ਰੂਰ ਇੱਕ ਵਾਰੀ ਸਾਂਝੇ ਕਰ ਦੇ।
ਹਾਂਜੀ, ਨੰਬਰ ਆਪਣਾ ਜੀ ਡੈਡੀ ਹੁਣਾਂ ਦਾ ਵਾ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ, ਠੀਕ ਹੈ ਜੀ,
ਮੇਰਾ ਮੋਬਾਈਲ ਨੰਬਰ ਆ ਅਠਾਨਵੇਂ ਸੱਤ ਉਨਾਸੀ ਜ਼ੀਰੋ ਸੈਂਤੀ ਉਨਾਸੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕਰਦੇ ਹਾਂ ਪੂਰੀ ਡਿਟੇਲ ਸਾਂਝੀ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਆ ਜਾਓ ਜੀ। ਲਓ ਦੋਸਤੋ, ਸ਼ੁਰੂਆਤ ਕਰਾਂਗੇ ਇੱਕ ਬਹੁਤ ਖੂਬਸੂਰਤ niliravi ਦੀ। ਤੁਸੀਂ ਜਿਹੜੀ ਇਹ ਝੋਟੀ ਦੇਖ ਰਹੇ ਜੇ, ਸਟੇਟ ਪਟੇ ਦੇ ਵਿੱਚ ਆ, ਬਾਕੀ ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ ਆ। ਤੇ ਇਹਦਾ ਫਿਰ ਪੂਰਾ ਵੇਰਵਾ ਦੇ ਦਿਆ ਜੇ, ਇਹਨੂੰ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਭਾਜੀ ਅੱਜ ਹੋ ਗਿਆ ਤੇਰਾਂ ਚੌਦਾਂ ਦਿਨ।
ਤੇਰਾਂ ਚੌਦਾਂ ਦਿਨ।
ਹਾਂਜੀ, ਪੂਰੀ ਪੀਕ ਤੇ ਚੱਲਣ ਡਈ ਆ ਜੀ ਦੁੱਧ ਤੇ।
ਠੀਕ ਹੈ, ਇਸ ਵਕਤ ਕਿੰਨਾ ਕੁ ਦੁੱਧ?
ਇਸ ਟਾਈਮ ਭਾਜੀ ਪੰਦਰਾਂ ਲੀਟਰ ਦੁੱਧ ਤਿਆਰ ਹੋਊਗਾ ਕੰਡੇ ਵਾਲਾ। ਬਾਕੀ ਕੋਈ ਵੀਰ ਆ ਕੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਚੌਦਾਂ ਲੀਟਰ ਦੀ ਮਹੀਂ ਦੀ ਪੱਕੀ ਗਰੰਟੀ ਹੋਊਗੀ, ਭਾਵੇਂ ਕੋਈ ਆਨਲਾਈਨ ਵੀ ਮੰਗਾ ਲੇ।
ਠੀਕ ਹੈ ਜੀ, ਠੀਕ ਹੈ ਵੀਰੇ,
ਪੰਦਰਾਂ ਕਿਲੋ ਬੰਦਾ ਚੋਊਗਾ ਆਪਣੇ ਘਰੇ, ਭਾਵੇਂ ਦੋ ਡੰਗ ਚੋਏ ਭਾਵੇਂ ਤਿੰਨ ਡੰਗ ਚੋਏ।
ਠੀਕ ਆ ਵੀ ਚੌਦਾਂ ਦੀ ਗਰੰਟੀ ਤਸੱਲੀ ਦੇ ਦਾਂਗੇ।
ਹਾਂਜੀ ਹਾਂਜੀ, ਦੇ ਦਾਂਗੇ ਜੀ।
ਮਗਰ ਬੱਚਾ ਕੀ ਇਹਦੇ?
ਇਹਦੇ ਮਗਰ ਕੱਟਾ ਜੀ।
ਮਗਰ ਕੱਟਾ, ਪੰਦਰਾਂ ਕੁ ਦਿਨਾਂ ਦੀ ਸੂਈ ਆ ਹਨਾ, ਤੇ ਸੂਆ ਦੂਜਾ ਤੀਜਾ ਹੀ ਹੋਊਗੀ।
ਹਾਂਜੀ, ਸੂਆ ਦੂਜਾ ਦੂਜਾ ਪਿਓਰ ਦੂਜਾ।
ਲਓ ਜੀ, ਦੂਜੇ ਸੂਏ ਆ, ਪੰਦਰਾਂ ਲੀਟਰ ਚੌਦਾਂ ਦੀ ਗਰੰਟੀ ਤਸੱਲੀ ਤੇ ਜਾਊਗੀ। ਇਧਰੋਂ ਮੇਰਾ ਭਰਾ ਇੱਕ ਵਾਰੀ ਪਿੱਠ ਪੁੜਾ ਤੁਸੀਂ ਦੇਖੋ, ਤੋੜ ਕੇ ਤਸੱਲੀ ਨਾਲ ਦਿਖਾ ਰਹੇ ਆ ਤੁਹਾਨੂੰ। ਹਵਾਨੇ ਲੇਵੇ ਦੀ ਕਰਮ ਵਾਲੀ ਦੇਖੋ, ਫੱਟੇ ਲਾਈ ਫਿਰਦੀ ਆ, ਓਨੀ ਗਾਂ ਓਨੀ ਪਿਛਾਂ। ਆਰਡਰ ਕੁਆਲਿਟੀ ਬਹੁਤ ਸੋਹਣੀ ਹੈ, ਮੁੱਠੀ ਮੁੱਠੀ ਥਣ। ਤੇ ਕੱਦ ਵੇਖੋ ਤੁਸੀਂ, ਵੱਡਾ ਕੱਦ ਆ, ਠੀਕ ਆ ਜੀ। ਝੋਟੀ ਦਾ ਦੂਜਣ ਝੋਟੀ ਆ, ਬਿਲਕੁਲ ਸੂਹ ਤੇ ਨਿਸ਼ਾਨ, ਚਾਰੇ ਪੈਰਾਂ ਦੀ ਮਾਰਕਿੰਗ ਤੁਸੀਂ ਚੈੱਕ ਕਰ ਲਓ, ਪੂੰਛ ਉੱਪਰ ਤੱਕ ਵਾਈਟ ਆ। ਆਹ ਫੇਸ ਕੁਆਲਿਟੀ ਆ, ਅੱਖਾਂ ਜਿਹੜੀਆਂ ਦੋਵੇਂ ਬਿਲਕੁਲ ਬਿੱਲੀਆਂ ਨੇ, ਠੀਕ ਆ ਜੀ। ਕੋਈ ਭਰਾ ਇਹ ਨਾ ਆਖੇ ਵੀ ਕੋਈ ਬਰੜੀ ਆ, ਬਿੱਲੀ ਅੱਖ ਆ, ਮਣਕੀ ਅੱਖ ਆ, ਛੋਟਾ ਸਿੰਗ। ਆਹ ਦੇਖੋ ਜੀ,
ਵਾਲੀ ਵਿਸਾਖੀ ਤੇ ਪੰਜ ਲੱਖ ਦੀ ਝੋਟੀ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਭਾਜੀ ਦੀ ਗੱਲ ਸੁਣੋ ਵੀ ਇਹ ਦੀਵਾਲੀ ਵਿਸਾਖੀ ਦਾ ਕੰਮ ਹੋਵੇ ਤਾਂ ਪੰਜ ਲੱਖ ਦੀ ਆ ਵੀ ਝੋਟੀ ਆ, ਸੋ ਕੋਈ ਸ਼ੱਕ ਵੀ ਨਹੀਂਗਾ।
ਹਾਂਜੀ, ਆਪਣੇ ਆਪਣੇ ਤੋਂ ਆਪਣੇ ਤੋਂ ਭਾਜੀ ਕਿਸੇ ਵੇਲੇ ਗਾਹਕ ਇਦਾਂ ਦਾ ਆਉਂਦਾ ਵਾ, ਆਂਦਾ ਵੀ ਭਾਜੀ ਅੱਜ ਹੀ ਨੀਲੀ ਲੈਣੀ ਆ ਤੇ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਉਦੋਂ ਨੀਲੀਆਂ ਲੱਭਦੀਆਂ ਨਹੀਂ ਆ।
ਹਾਂ ਹੂੰ ਨਹੀਂ ਲੱਭਦੀਆਂ ਨਹੀਂ, ਇਹ ਤਾਂ ਗੱਲ ਪੱਕੀ, ਇਹਦਾ ਪੈਸੇ ਜੇਬ 'ਚ ਪਾ ਕੇ ਤੁਰ ਪਈਏ ਫਿਰ ਸ਼ੈ ਨਹੀਂ ਮਿਲਦੀ।
ਹਾਂਜੀ, ਮੌਕੇ ਤੇ ਨਹੀਂ ਲੱਭਦੀਆਂ। ਹਾਂਜੀ,
ਇਹਦਾ ਕਰਮਾਂ ਨੂੰ ਕਿਸਮਤ ਨੂੰ ਕਿਤੇ ਨਾ ਕਿਤੇ ਸਾਹਮਣੇ ਆਉਂਦਾ ਪੀਸ। ਲੈ ਵੀ ਸਾਹਿਬ ਇਹਦੀ ਕੀ ਡਿਮਾਂਡ ਹੈ, ਕੀ ਮੁੱਲ ਰਹੂਗਾ?
ਮੁੱਲ ਭਾਜੀ ਬਿਲਕੁਲ ਜਾਇਜ਼ ਕਰਾਂਗੇ, ਜਿਹੜਾ ਵੀ ਕਰਾਂਗੇ ਆਪਾਂ ਕੁਛ ਮਈਆਂ ਦੇ ਰੇਟ ਦੱਸ ਦਾਂਗੇ।
ਹਾਂਜੀ ਹਾਂਜੀ
ਇਹਨਾਂ ਨਾਲ ਤਿੰਨ ਕੁ ਮਈਆਂ ਦਾ ਗੱਲ ਚੱਲਦੀ ਪਈ ਸੀ, ਹੁਣ ਇਹ ਗਾਹਕ ਆਏ ਸੀ, ਉਹਨਾਂ ਨੂੰ ਮੇਰੇ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਮੈਂ ਵੀਡੀਓ ਪਾਉਣੀ ਆ, ਆਪਣੇ ਤੋਂ ਸਾਰੇ ਸੱਜਣ ਵੇਚਣ ਵਾਲੇ ਤਕਰੀਬਨ ਖੜਦੇ ਆ।
ਹਾਂਜੀ ਠੀਕ ਆ,
ਹਾਂਜੀ, ਕਿਉਂਕਿ ਆਪਾਂ ਨੂੰ ਗਾਹਕਾਂ ਨੂੰ ਹੁੰਦਾ ਵਾ ਵੀ ਆਪਾਂ ਨੂੰ ਵਪਾਰੀ ਭਰਾਵਾਂ ਨੇ ਨਫਿਆਂ ਦੇ ਮਾਲ ਖੜਨਾ ਹੁੰਦਾ ਵਾ, ਤੇ ਕਿਸੇ ਨੇ ਨਫਾ ਦੇਤਾ, ਕਿਸੇ ਨੇ ਇਧਰੋਂ ਦੇਤਾ, ਕਿਸੇ ਨੇ ਉਧਰੋਂ ਦੇਤਾ।
ਹਾਂ ਬਿਲਕੁਲ,
ਤੇ ਰਾਤੀ ਮਈਆਂ ਆਈਆਂ ਸੀ ਤੇ ਉਹ ਆਂਦੇ ਵੀ ਅਸੀਂ ਆਉਣਾ, ਮੈਂ ਕਿਹਾ ਮੈਂ ਅੱਜ ਵੀਡੀਓ ਪਾ ਲੈਣ ਦੋ ਮੈਨੂੰ, ਤੇ ਉਹ ਆਂਦੇ ਵੀ ਚੱਲ ਤੂੰ ਵੀਡੀਓ ਪਾ ਲਾ, ਤੇ ਉਹਨਾਂ ਨਾਲ ਗੱਲ ਚੱਲਦੀ ਪਈ।
ਹਾਂ ਹੂੰ ਹੂੰ ਠੀਕ ਆ।
ਤੇ ਆਪਾਂ ਕੋਈ ਨਹੀਂ ਇਹਨਾਂ ਮਈਆਂ ਦਾ ਫੋਨ ਤੇ ਦੱਸਾਂਗੇ, ਵੀਰ ਮੇਰੇ ਪੂਰਾ ਐਕਸਪਲੇਨ ਕਰ ਦਿਓ, ਜਿਹੜੀ ਜਿਹੜੀ ਮੱਝ ਦਾ ਰੇਟ ਪੁੱਛਣਾ ਵਾ ਉਹ ਫੋਨ ਤੇ ਪੁੱਛ ਲਿਓ।
ਹੂੰ ਲਓ ਵੀ ਇਹ ਦੋਸਤੋ ਵਪਾਰੀ ਕਾਰੀਗਰ ਭਰਾ ਵੀ ਮਾਲ ਲੈ ਕੇ ਜਾਂਦੇ ਰਹਿੰਦੇ ਆ ਇਸ ਫਾਰਮ ਤੋਂ। ਦੋ ਤੋਂ ਤਿੰਨ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੀ ਕੋਈ ਬਾਤਚੀਤ ਆ, ਕੋਈ ਗੱਲਬਾਤ ਆ ਕਸਟਮਰ ਦੇ ਨਾਲ, ਗਾਹਕਾਂ ਦੇ ਨਾਲ, ਵਪਾਰੀ ਭਰਾਵਾਂ ਨਾਲ ਕੋਈ ਚੱਲਦੀ ਆ, ਉਹ ਤੁਸੀਂ ਮੇਰਾ ਭਰਾ ਫੋਨ ਨੰਬਰਾਂ ਤੇ ਸੰਪਰਕ ਕਰ ਲਿਓ, ਉਹ ਰੇਟ ਤੁਹਾਨੂੰ ਦੱਸ ਦਿੱਤਾ ਜਾਊਗਾ।
ਹਾਂਜੀ, ਰੇਟ ਜਿਹੜੀਆਂ ਦੇ ਦੱਸਾਂਗੇ ਉਹ ਬਿਲਕੁਲ ਜਾਇਜ਼ ਹੋਣਗੇ।
ਠੀਕ ਆ ਜੀ।
ਹਾਂਜੀ
ਅੱਗੇ ਸਾਈਡ ਨੰਬਰ ਤੇ ਆਪਣੇ ਕੋਲ ਇੱਧਰ ਆ ਜਾਈਏ ਤੇ ਇਹ ਵੀ ਇੱਕ ਵੀਰ ਮੱਝ ਚੰਗੀ ਮੈਨੂੰ ਲੱਗਦਾ ਵੀ ਚੰਗੀ ਸਫਾਈਆਂ ਸਫੂਈਆਂ ਦੇ ਵਿੱਚ ਆ।
ਹਾਂਜੀ, ਨੀਲੀ ਜੀ।
ਆਖੋ ਕਿ ਬਿੱਲੀ ਮਣਕੀ ਆ, ਸਿੰਗ ਦੋਨੋਂ ਵਾਈਟ ਆ ਗਏ ਆ, ਠੀਕ ਆ ਜੀ। ਬਾਕੀ ਆਹ ਮਾਰਕਿੰਗ ਜਿਹੜੀ ਤੁਸੀਂ ਸਾਹਮਣੇ ਵੇਖ ਸਕਦੇ ਜੇ, ਆਹ ਦੇਖੋ। ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਭਾਈ ਪਰਸੋਂ ਸੂਈ ਆ ਇਹ।
ਪਰਸੋਂ ਦੀ ਹੈ ਜੀ,
ਹਾਂਜੀ, ਬੋਲੇ ਦੇ ਵਿੱਚ ਚੱਲਣ ਦੀ ਦਸ ਲੀਟਰ ਸਟਾਰਟਿੰਗ ਬੋਲਾ ਆਊਗਾ, ਦੋਵੇਂ ਡੰਗ ਸਾਫ਼ ਕਰਕੇ, ਸਵੇਰੇ ਵੀ ਸਾਫ਼ ਕਰ ਲਓ, ਸ਼ਾਮਾਂ ਨੂੰ ਵੀ ਸਾਫ਼ ਕਰ ਲਓ, ਦਸ ਲੀਟਰ ਬੋਲੇ ਦੀ ਗਾਰੰਟੀ ਹੋਊਗੀ ਇਹਦੀ।
ਦਸ ਲੀਟਰ। ਠੀਕ ਆ, ਠੀਕ ਆ ਜੀ।
ਹਾਂਜੀ, ਮਗਰ ਇਹਦੀ ਕੱਟੀ ਆ, ਬਿਲਕੁਲ ਨਾੜੂ
ਲਓ ਜੀ, ਮਗਰ ਇਹਦੇ ਬੱਚਾ ਕੀ ਸੀਗਾ? ਲਓ ਵੀ ਮਗਰ ਇਹਦੀ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਬਾਕੀ ਮੈਂ ਇਹਦੀ ਦੱਖ ਦੁੱਖ ਤੁਸੀਂ ਦੇਖੋ, ਬਹੁਤ ਪਿਆਰੀ।
ਨਾੜੂ ਨਾਲ ਹੀ ਆ।
ਆਹ ਵੇਖੋ ਜੀ, ਤਕਰੀਬਨ ਪਰਸੋਂ ਦੀ ਹੈ ਹਨਾ। ਸੋ ਨਾੜੂ ਮਾੜਾ ਜਿਹਾ ਤੁਹਾਨੂੰ ਨਾਲ ਦੀ ਨਾਲ ਦਿਖਾਈ ਦਊਗਾ।
ਹਾਂਜੀ
ਆਹ ਦੇਖੋ ਜੀ, ਕਈ ਵਾਰ ਬੱਚੇ ਬੁੱਚੇ ਚਲੋ ਮੂੰਹ ਮਾਰ ਦਿੰਦੇ ਆ, ਵੈਸੇ ਦੂਜੇ ਤੀਜੇ ਦਿਨ ਦੇ ਦੌਰਾਨ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹੈ ਵੀ ਦੂਜੇ ਸੂਬੇ ਆ।
ਹਾਂਜੀ ਹਾਂਜੀ, ਦੂਜੇ ਸੂਏ ਜੀ।
ਲਓ ਜੀ, ਦਸ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ, ਝੋਟੀ ਇਹ ਵੀ ਬਹੁਤ ਜ਼ਿਆਦਾ ਪਿਆਰੀ ਹੈ, ਠੀਕ ਹੈ ਜੀ। ਆਹ ਦੇਖੋ ਮੂੰਹ ਮਾਂ ਦੀ ਬਿਲਕੁਲ ਪੋਲੀ, ਆਹ ਦੇਖੋ ਬਹੁਤ ਵਧੀਆ। ਸੋ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਸੋ ਚਵਾਈ ਸਾਹਿਬ ਬਾਕੀ ਜਿਹੜੀ ਇਹ ਆਪਣੇ ਕੋਲ ਮੈਨੂਅਲ ਸਾਰੇ ਸੂਏ ਸਵਾਏ ਆ।
ਮੈਂ ਨਾ ਭਾਜੀ ਇੱਕ ਨੰਬਰ ਚਵਾਈ ਹੋਊਗੀ, ਗਾਵਾਂ ਵਾਲੀ ਚਵਾਈ ਹੋਊਗੀ।
ਠੀਕ ਹੈ ਵੀਰੇ, ਠੀਕ ਹੈ ਜੀ, ਕਰੋ ਚੈੱਕ ਜੀ। ਸੋ ਇਹ ਜਿਹੜੀ ਦੋਸਤੋ ਬੇਲ ਬੂਲ ਤੁਸੀਂ ਦੇਖ ਲਓ ਇੱਕ ਸਾਈਡ ਤੋਂ। ਵੰਡ ਵਿਰਲ ਦੀ ਗੱਲ ਕਰੀਏ ਤੇ ਕੋਈ ਜੋੜਾ ਥਣ ਨਹੀਂ ਰੱਖਦੀ, ਠੀਕ ਹੈ ਜੀ। ਵੰਡ ਵਿਰਲ ਬਹੁਤ ਸੋਹਣੀ ਹੈ, ਜਿਵੇਂ ਪੀੜ੍ਹੀ ਦੇ ਪਾਵੇ ਆ ਉਸੇ ਤਰ੍ਹਾਂ ਦੀ ਬਿਲਕੁਲ ਥਣਾਂ ਦੇ ਵਿੱਚ ਸਪੇਸ ਗੈਪ ਆ। ਆਹ ਦੇਖੋ, ਲਓ ਜੀ, ਸੋ ਦਸ ਕਿਲੋ ਤੋਂ ਸਟਾਰਟਿੰਗ ਕੀਤੀ ਆ ਇਸ ਵਕਤ ਬੋਲੇ ਤੋਂ ਇਹਨੇ, ਠੀਕ ਆ।
ਹਾਂਜੀ, ਪਿਛਲੇ ਸੂਏ
ਹਾਈਟ ਕੱਦ ਜਿੱਦਾਂ ਇੱਕ ਨਾਰਮਲ ਆਪਾਂ ਮੱਝਾਂ ਦੇਖਦੇ ਆ niliravi ਦੀਆਂ, ਹਾਈਟ ਕੱਦ ਓਡਾ ਹੀ ਇਸ ਮੈਂ ਦਾ, ਪਿੰਡਾ ਪਤਲਾ ਬਿਲਕੁਲ। ਆਰਡਰ ਤੁਸੀਂ ਇਹ ਸਾਹਮਣੇ ਦੇਖ ਹੀ ਰਹੇ ਜੇ, ਚੌਰਸ ਲੇਵਾ ਮੁੱਢੋਂ, ਠੀਕ ਆ। ਆਹ ਦੇਖੋ,
ਜਿੰਨੀ ਭਾਜੀ ਮੈਂ ਦੀ ਚਵਾਈ ਹੈ ਨਾ, ਦੁੱਧ ਪੰਦਰਾਂ ਕਿਲੋ ਚਵਾ ਜੂਗੀ।
ਹਾਂ
ਪਿਛਲੇ ਸੂਏ ਚੌਦਾਂ ਕਿਲੋ ਦੁੱਧ ਚਵਾਇਆ ਇਹਨੇ।
ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਬਾਕੀ ਆਪਾਂ ਓਨਾ ਹੀ ਦੱਸਣਾ ਜਿੰਨਾ ਹੈਗਾ ਇਸ ਟਾਈਮ।
ਲਓ ਜੀ, ਠੀਕ ਆ। ਨਹੀਂ ਚੰਗੀ ਆ। ਮੈਂ ਇਹਦਾ ਸਭ ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਤੇ ਸੰਧੂ ਸਾਹਿਬ ਭਾਜੀ ਇਹ ਤੇ ਭਾਵੇਂ ਤੀਹ ਦੀ ਵੇਚਦੀ ਹੈ, ਭਾਵੇਂ ਪੈਂਤੀ ਦੀ ਵੇਚਦੀ ਹੈ, ਪਰ ਆਪਾਂ ਵੀਡੀਓ ਪਹਿਲੀ ਪਾਉਣੀ ਆ ਤੇ ਗਾਹਕ ਨੂੰ ਜਿਹੜਾ ਵੀ ਫਾਇਦਾ ਹੋਵੇ।
ਹਾਂਜੀ ਹਾਂ ਬਿਲਕੁਲ,
ਹਾਂਜੀ, ਇਹ ਭਾਜੀ ਪੰਦਰਾਂ ਦੀ ਦੇ ਦਈਏ।
ਪੰਦਰਾਂ ਦੀ ਮੁੱਲ ਪਹਿਲਾਂ ਜਾਇਜ਼ ਆ, ਬਾਕੀ ਤੁਸੀਂ ਦੱਸ ਦਿਓ ਵੀ ਕਿੱਥੋਂ ਤੱਕ ਹੋ ਜਾਊਗਾ ਮਾਨ ਮੂਨ ਤਾਨ ਕਰਕੇ।
ਮਾਨ ਤਾਂ ਮੈਂ ਤਾਂ ਨਾ ਦਸ ਦੀ ਦੇ ਦਈਏ, ਦਸ ਦੇ ਵਿੱਚ ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਅੱਠ ਦੀ,
ਮੈਂ ਭਾਵੇਂ ਪੰਜੀ ਦੀ ਵੇਚ ਦਈਏ ਦੋ ਦਿਨ ਸਾਂਭ ਕੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਅੱਠ ਦੀ ਵੀਰਾਂ ਦਾ ਵੀ ਦੇਵਾਂਗੇ ਅੱਜ, ਦਸ ਕਿਲੋ ਬੋਲ ਤੋਂ ਸਟਾਰਟਿੰਗ ਕੀਤੀ ਆ। ਸੋ ਮੱਝ ਚੰਗੀ ਆ, ਠੀਕ ਹੈ ਜੀ। ਸੋ ਪਸੰਦ ਆਊਗੀ ਭਰਾਵਾਂ ਨੂੰ। ਇਧਰ ਬਹਿਣੀ ਵਾਲੇ ਪਾਸੋਂ ਤੁਹਾਨੂੰ ਦਿਖਾ ਦਈਏ ਆਪਾਂ, ਮੁੱਠੀ ਮੁੱਠੀ ਥਣ, ਵੰਡ ਵਿਰਲ ਬਹੁਤ ਸੋਹਣੀ ਹੈ, ਬਾਕੀ ਥਣ ਵੀ ਬਹੁਤ ਸਵਾਦੀ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ। ਸੋ ਚਵਾਈ ਤੁਸੀਂ ਇੱਕ ਆਈਡੀਆ ਲਾ ਸਕਦੇ ਜੇ ਇਹੋ ਜਿਹਾ ਥਣ ਵੇਖ ਕੇ ਵੀ ਚਵਾਈ ਕਿਹੋ ਜਿਹੀ ਹੋਊਗੀ।
ਪੂਰੀ ਫੁੱਲ ਚਵਾਈ ਹੋਊਗੀ।
ਆਹ ਦੇਖੋ, ਬਹੁਤ ਖੂਬਸੂਰਤ, ਸਿਰਫ ਇੱਕ ਲੱਖ ਦੋ ਸੌ ਅੱਠ ਹਜ਼ਾਰ ਦੀ ਜਿਹੜੀ ਅੱਜ ਤੁਹਾਨੂੰ ਇਹ ਝੋਟੀ ਮਿਲ ਜੂਗੀ। ਮਗਰ ਕੱਟੀ ਆ, ਥਣ ਚੱਡੇ ਦੀ ਬੜੀ ਖਬਰਦਾਰ ਆ ਕਰਮ ਵਾਲੀ। ਆਹ ਦੇਖੋ ਜੀ, ਐਚ ਐਫ ਵਹਿੜਾਂ ਨੂੰ ਵੀ ਕਰਮ ਵਾਲੀ ਪਿੱਛੇ ਛੱਡ ਗਈ ਆ, ਠੀਕ ਹੈ ਜੀ। ਬਹੁਤ ਸੋਹਣਾ ਲੇਵਾ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਸਾਹਿਬ ਆਪਣੇ ਕੋਲ ਇੱਧਰ ਆ ਗਈ ਤੀਜੇ ਨੰਬਰ ਤੇ ਝੋਟੀ ਆ, ਕਿਵੇਂ ਆ?
ਹਾਂਜੀ, ਇਹ ਭਾਜੀ ਮੋਹਰਾ ਦੀ ਜੋ ਇਹਦੇ ਪਿੱਛੇ ਕੱਟੀ ਆ, ਇਹਨੂੰ ਸੂਈ ਨੂੰ ਅੱਜ ਸੱਤ ਦਿਨ ਹੋ ਗਏ ਆ।
ਠੀਕ ਹੈ ਵੀਰੇ, ਸੱਤ ਦਿਨ ਹੋ ਗਏ ਆ, ਮਗਰ ਕੱਟੀ ਆ ਦੋਸਤੋ, ਸੱਤਾਂ ਦਿਨਾਂ ਦੀ ਸੂਈ ਹੈ, ਹਫਤੇ ਦੀ ਦੂਜੇ ਨਾਲ ਇਹ ਵੀ ਲੱਗਦੀ ਹੈ ਨਾ, ਦੂਜੇ ਸੂਏ ਆ।
ਹਾਂਜੀ, ਇਹਦੀ ਕੱਟੀ ਆ ਮਗਰ। ਹਾਂਜੀ,
ਤੇ ਕਿੰਨੇ ਕੁ ਦੁੱਧ ਤੋਂ ਸਟਾਰਟਿੰਗ?
ਇਹ ਭਾਜੀ ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਹੋਊਗਾ ਕੰਡੇ ਵਾਲਾ, ਪੰਦਰਾਂ ਹੀ ਹੋਊਗਾ, ਚੌਦਾਂ ਨਾ ਹੋਊਗਾ, ਪੰਦਰਾਂ ਹੀ ਹੋਊਗਾ।
ਪੰਦਰਾਂ ਲੀਟਰ, ਠੀਕ ਹੈ ਵੀਰੇ। ਲਓ ਵੀ ਪੰਦਰਾਂ ਲੀਟਰ ਤੋਂ ਸਟਾਰਟਿੰਗ ਆ, ਇੱਕ ਹਫਤੇ ਦੀ ਸੂਈ, ਕੱਟੀ ਮਗਰ। ਬਾਕੀ ਇਧਰੋਂ ਤੁਹਾਨੂੰ ਇੱਕ ਵਾਰੀ ਇੱਕ ਬਹਿਣੀ ਵਾਲੇ ਪਾਸੋਂ ਦਿਖਾ ਦਈਏ ਆਪਾਂ। ਆਹ ਦੇਖੋ, ਲੈ ਵੀ, ਬਾਕੀ ਸਟਾਰਟਿੰਗ ਚੰਗੀ ਹੈ, ਪੰਦਰਾਂ ਲੀਟਰ ਹਨਾ।
ਹਾਂਜੀ, ਸਟਾਰਟਿੰਗ ਭਾਜੀ ਜਿੰਨੀ ਮੈਂ ਦੀ ਚਵਾਈ ਆ ਨਾ, ਜਿੰਨੀ ਮੈਂ ਪੀਕ ਤੇ ਚੜ੍ਹਦੀ ਆ, ਦੁੱਧ ਮੈਂ ਸੋਲਾਂ ਸਤਾਰਾਂ ਤੋਂ ਬਾਹਰ ਚਵਾ ਜੂਗੀ।
ਹਾਂ ਹੂੰ
ਬਾਕੀ ਗਰਮੀ ਆ, ਥੋੜਾ ਬਲਾ ਡੰਗਰਾਂ ਨੂੰ ਹੋ ਹੀ ਜਾਂਦਾ। ਅੱਜ ਮੌਸਮ ਚੰਗਾ ਵਾ, ਕੱਲ ਨੂੰ ਫੇਰ ਗਰਮੀ ਹੋਣੀ ਹੈ, ਫਰਕ ਪੈਂਦਾ ਥੋੜਾ ਦਾ।
ਗਰਮੀ ਆ ਬਿਲਕੁਲ, ਉਹ ਉਤਾਰ ਚੜਾਅ ਦਾ ਫਰਕ ਤਾਂ ਰਹੂਗਾ ਹੀ ਰਹੂਗਾ ਦੁੱਧ ਤੇ
ਹਾਂਜੀ, ਜਦੋਂ ਆਪਣੇ ਤੋਂ ਨਵੇਂ ਥਾਂ ਆਉਂਦੀਆਂ ਨਾ, ਉਦੋਂ ਵੀ ਫਰਕ ਪਾ ਹੀ ਜਾਂਦਾ ਬਦੋ ਬਦੀ।
ਬਿਲਕੁਲ। ਲਓ ਵੀ ਇੱਕ ਵਾਰੀ ਇਹ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਵੈਸੇ ਹੁਣ ਜਿਹੜੀ ਪੰਦਰਾਂ ਲੀਟਰ ਤੇ ਚੱਲਣ ਰਹੀ ਆ, ਹਫਤੇ ਦੀ ਸੂਈ ਆ, ਮਗਰ ਇਹਦੇ ਵੀ ਕੱਟੀ ਆ, ਠੀਕ ਆ ਜੀ, ਫੀਮੇਲ ਕਾਫ। ਆਹ ਦੇਖੋ, ਹਾਂ ਆਹ ਦੇਖੋ, ਠੀਕ ਆ। ਸੋ ਉਮੀਦ ਹੈਗੀ ਹੈ ਵੀ ਕੋਈ ਸਤਾਰਾਂ ਸਤਾਰਾਂ ਲੀਟਰਾਂ ਦਾ ਕੁਝ ਨਹੀਂ।
ਚਵਾ ਜੂਗੀ ਭਾਜੀ ਆਰਾਮ ਨਾਲ।
ਹਾਂ
ਬਾਕੀ ਆਪਾਂ ਸਤਾਰਾਂ ਨਹੀਂ ਦੱਸਣਾ, ਆਪਾਂ ਜਿੰਨਾ ਮੌਜੂਦਾ ਉਨਾ ਹੀ ਚਵਾ ਕੇ ਦੇਣਾ।
ਹਾਂ, ਜਿੰਨਾ ਆਪਾਂ ਚਵਾ ਦਾਂਗੇ ਆਪਾਂ ਉਹਦੀ ਗੱਲ ਹੀ ਕਰਾਂਗੇ।
ਹਾਂਜੀ,
ਲਓ ਜੀ, ਤੁਸੀਂ ਦੋਸਤੋ ਚੰਗੀ ਸੇਵਾ ਕਰਕੇ ਸਤਾਰਾਂ ਚੋਂ ਚਲੋ, ਸੋਲਾਂ ਚਲੋ, ਅਠਾਰਾਂ ਚਲੋ, ਠੀਕ ਆ। ਅੱਜ ਜਿਹੜਾ ਇੱਥੋਂ ਚੋਕੇ ਲੈ ਕੇ ਜਾਓਗੇ ਉਹ ਪੰਦਰਾਂ ਲੀਟਰ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੋਊਗੀ ਤੇ ਚੌਦਾਂ ਲੀਟਰ ਦੀ ਮੇਰੀ ਗਾਰੰਟੀ ਹੋਊਗੀ, ਹੱਥ ਲਾਉਣ ਦੀ ਲੋੜ ਨਹੀਂ, ਕੋਈ ਭੂਰ ਛਟਾ ਨਹੀਂ, ਕੋਈ ਕੁਝ ਨਹੀਂ, ਚਵਾਈ ਫੰਨੇ ਵਾਲੀ ਹੋਊਗੀ।
ਆ। ਠੀਕ ਆ, ਠੀਕ ਆ।
ਹਾਂਜੀ, ਇਹਦੀ ਕੱਟੀ ਆ ਜੀ, ਉਹ ਸਾਹਮਣੇ ਬੱਜੀ।
ਇਹਦਾ ਬੱਚਾ ਸਾਹਿਬ ਆਹ ਆ ਆ ਜਿਹੜੀ ਖੜੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਕੱਟੀ ਤੁਹਾਨੂੰ ਦਿਖਾ ਦਈਏ, ਇਸੇ ਜਿਹੜੀ ਝੋਟੀ ਦੀ ਕੱਟੀ ਆ, ਆ ਬੱਚਾ ਜੀ, ਠੀਕ ਆ। ਇਹਦਾ ਮੁੱਲ ਕੀ ਡਿਮਾਂਡ ਰਹੂਗੀ ਵੀਰ?
ਮੁੱਲ ਭਾਜੀ ਇਹਦਾ ਵੀ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਹੋਊਗਾ ਫਿਰ।
ਹਾਂਜੀ, ਇੱਕ ਉਹ ਨੀਲੀ ਦਾ, ਇੱਕ ਇਹਦਾ ਤੇ ਇੱਕ ਇਹਦਾ, ਪਰਲੀ ਦਾ ਆਪਾਂ ਮੁੱਲ ਕਰ ਦੇਣਾ ਵਾ, ਕਿਉਂਕਿ ਇਹ ਫਿਰ ਨਾ ਫਿਰ ਹੋ ਜਾਂਦਾ ਥੋੜਾ ਜਿਹਾ ਔਖਾ ਵੇਚਣਾ ਤੇ ਭਰਾ।
ਠੀਕ ਆ, ਠੀਕ ਆ, ਬਿਲਕੁਲ। ਲਓ ਵੀ, ਪਹਿਲਾਂ ਹੀ ਆਪਾਂ ਜ਼ਿਕਰ ਕਰ ਦਿੱਤਾ ਸੀ ਕੋਈ ਦੋ ਤਿੰਨ ਕੁ ਝੋਟੀਆਂ ਮੱਝਾਂ ਦੀ ਗੱਲਬਾਤ ਚੱਲਣ ਡਈ ਆ, ਤੇ ਬਾਕੀ ਕਾਲ ਕਰਕੇ ਮੇਰਾ ਭਰਾ ਪੁੱਛ ਲਿਆ ਤੇ ਜਿਹੜੇ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ ਰੇਟ ਤੁਹਾਨੂੰ ਫੋਨ ਤੇ ਦੱਸ ਦਿੱਤਾ ਜਾਊਗਾ।
ਹਾਂਜੀ ਹਾਂਜੀ
ਬਾਕੀ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਆ, ਕਰਿਓ ਮੇਰਾ ਭਰਾ ਸੰਪਰਕ। ਕੱਦ ਕਾਠ ਵਾਲੀ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਫੁੱਲ ਵੱਡੀ ਆ ਦੇਖੋ। ਠੀਕ ਆ। ਲੈ ਵੀ ਅੱਗੇ ਨੈਕਸਟ ਆਪਣੇ ਕੋਲ ਵੀ ਆ ਗਈ ਹੈ ਚੌਥੇ ਨੰਬਰ ਤੇ ਆ ਝੋਟੀ,
ਹਾਂਜੀ। ਇਹ ਵੀ ਭਾਜੀ ਦੂਜਾ ਸੂਆ ਜੀ।
ਦੂਜਾ ਹੀ ਸੂਆ।
ਹਾਂਜੀ, ਇਹਨੂੰ ਸੂਈ ਨੂੰ ਭਾਜੀ ਅੱਜ ਦਸ ਜਾਂ ਗਿਆਰਾਂ ਦਿਨ ਹੋ ਗਏ ਆ ਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਦਸਾਂ ਗਿਆਰਾਂ ਦਿਨਾਂ ਦੀ ਆ।
ਹਾਂਜੀ, ਇਹਦਾ ਕੱਟਾ ਜੀ।
ਠੀਕ ਆ। ਬੱਚਾ ਇਹਨੇ ਕੀ ਪਾਇਆ ਵੀਰ ਮਗਰ? ਕੱਟਾ ਮਗਰ।
ਹਾਂਜੀ, ਇਹ ਥੱਲੇ ਇਸ ਟਾਈਮ ਚੌਦਾਂ ਲੀਟਰਾਂ ਦੇ ਹੋਊਗੀ, ਤੇਰਾਂ ਲੀਟਰ ਪੱਕਾ ਕੰਡੇ ਵਾਲਾ ਦੁੱਧ ਹੋਊਗਾ, ਹੋਊਗਾ ਚੌਦਾਂ ਹੀ, ਬਾਕੀ ਆਪਾਂ ਘੱਟ ਦੱਸਾਂਗੇ, ਕਹੂਗੀ ਪਹਿਲੀ ਵੀਡੀਓ ਆ, ਵੀਰ ਕੋਈ ਖੜੂਗਾ ਇਹ ਨਾ ਕਹੇ ਯਾਰ ਵੀਰ ਨੇ ਦੁੱਧ ਘੱਟ ਦੱਸਿਆ।
ਤੇ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ? ਚੌਦਾਂ ਲੀਟਰ। ਠੀਕ ਆ। ਹੂੰ, ਤੇ ਚੌਦਾਂ ਲੀਟਰ।
ਹਾਂਜੀ, ਚੌਦਾਂ ਤੇਰਾਂ ਦੀ ਗਾਰੰਟੀ ਹੋਊਗੀ ਜੇ ਕਿ ਵੀਰ ਨੇ ਆਨਲਾਈਨ ਮੰਗਾਉਣੀ ਹੋਊਗੀ ਤੇ।
ਠੀਕ ਆ।
ਹਾਂਜੀ
ਲਓ ਵੀ ਤੇਰਾਂ ਲੀਟਰ ਦੀ ਦੋਸਤੋ ਗਰੰਟੀ ਰਹੂਗੀ, ਤਸੱਲੀ ਰਹੂਗੀ।
ਹਾਂਜੀ
ਵੀਰ ਦਾ ਵੀ ਮੰਨਣਾ ਵੀ ਚਲੋ ਕਿਲੋ ਅੱਧਾ ਕਿਲੋ ਕਿਲੋ ਖੰਡ ਘੱਟ ਹੀ ਦੱਸ ਗਏ।
ਹਾਂਜੀ। ਮੇਰੇ ਤੋਂ ਪਰਸੋਂ ਮਈਆਂ ਆਈਆਂ ਵਾ, ਜੇ ਮੇਰੇ ਤੋਂ ਦੋ ਚਾਰ ਦਿਨ ਰਹਿ ਗਈਆਂ ਤੇ ਇਹ ਵੀ ਮਹੀਂ ਪੰਦਰਾਂ ਤੋਂ ਟਪਾ ਦਾਂਗੇ ਆਪਾਂ।
ਆਹਾ, ਗੱਲ ਵੀ ਸੇਵਾ ਨਾਲ ਗੱਲ ਬਣਨੀ ਆ।
ਹਾਂਜੀ ਹਾਂਜੀ।
ਚਲੋ ਬਾਕੀ ਮੇਰਾ ਭਰਾ ਕੋਈ ਚੰਗੀ ਕੇਅਰ ਕਰੇ, ਚੰਗੀ ਸੇਵਾ ਕਰੇ, ਠੀਕ ਆ ਜੀ। ਦੁੱਧ ਚਵਾਉਣੇ ਚਵਾਉਣਾ, ਵੱਡੀਆਂ ਝੋਟੀਆਂ ਨੇ, ਕੋਈ ਛੋਟੀਆਂ ਜਾਂ ਸਮੱਧਰ ਨਹੀਂ ਗੀਆਂ, ਠੀਕ ਆ ਜੀ। ਬਾਕੀ ਨਸਲ ਬਰੀਡ ਆ, ਨਸਲ ਬਰੀਡ ਦੁੱਧ ਕੱਢਦੀ ਕੱਢਦੀ ਆ। ਸੋ ਤੇਰਾਂ ਲੀਟਰ ਦੀ ਤਸੱਲੀ ਤੇ ਇਹ ਸਹਿਦੀ ਤੇ ਜਾਊਗੀ, ਠੀਕ ਹੈ ਜੀ। ਹੋਵੇ ਨਾ ਹੋਵੇ ਤਾਂ ਦੁੱਧ ਚੌਦਾਂ ਲੀਟਰ ਹੀ ਆ। ਬਾਹਰ ਕੱਢ ਕੇ ਦਿਖਾ ਦਿੰਦੇ ਆ ਤੁਹਾਨੂੰ। ਮਗਰ ਕੱਟਾ ਸੀ ਤੇ ਮਗਰ ਕੱਟਾ ਇਹਦੇ ਮੇਲ ਕਾਫ ਆ।
ਕੱਟਾ ਜੀ, ਕੱਟਾ ਤਾਜ਼ਾ ਖਾ ਕੇ ਵਿਖਾ ਦਿੰਦਾ।
ਆ ਠੀਕ ਆ ਬਈ, ਆ ਵੇਖੋ।
ਪਰਲਾ ਪਰਲਾ ਹਾਂਜੀ।
ਸੋ ਸਿੰਗੀ ਵੇਖੋ ਮੇਰਾ ਭਰਾ, ਬਿਲਕੁਲ ਪਤਲੇ ਸਿੰਗ, ਲੰਬਾਈ ਲੰਬੂਈ ਵੇਲ ਬੂਲ ਦੀ ਵੀ ਚੰਗੀ ਸਪੈਸ਼ਲ। ਆ ਦੇਖੋ,
ਪੂਰੀ ਫਿਟਿੰਗ ਵਾਲਾ ਚੱਡਾ।
ਲਓ ਵੀ ਠੀਕ ਆ ਜੀ। ਸੋ ਕੰਪੈਕਟ ਆਰਡਰ, ਬਿਲਕੁਲ ਫਿਕਸ ਹਵਾਨਾ ਚੱਡਾ। ਲੰਬਾਈ ਵੇਲ ਦੀ ਵੀ ਕਰਮ ਵਾਲੀ ਬੜੀ ਸਪੈਸ਼ਲ, ਕੱਦ ਵੀ ਵੱਡਾ, ਉੱਚਾ ਕੱਦ ਕਾਠ ਆ। ਹਾਂ, ਅੱਗੋਂ ਸਾਹਿਬ ਇੱਕ ਵਾਰੀ ਹੋਰ ਘੁਮਾ ਦਿਆ ਜੀ ਮਾੜਾ ਜਿਹਾ।
ਲਿਆਂਦਾ ਹੀ ਲਿਆਂਦਾ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਐਨ ਪੂਰੇ ਜਿਹੜੇ ਦੋਸਤੋ ਨਿੱਗਰ ਹਵਾਨੇ ਚੱਡੇ ਦੇ ਵਿੱਚ ਤੇਰਾਂ ਕਿਲੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ, ਸੋਹਣੀ ਹਾਈਟ ਕੱਦ ਦੇ ਵਿੱਚ ਆ, ਠੀਕ ਆ ਜੀ। ਤੇ ਬਾਕੀ ਭੁਲੇਖਾ ਵੀ ਕਰਮ ਵਾਲੀ ਉਧਰ ਦੀਆਂ ਝੋਟੀਆਂ ਤੇ ਪਾਉਂਦੀ ਆ, ਵੱਡੀ ਝੋਟੀ ਆ। ਸੋ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ, ਕੋਈ ਵਾਧੂ ਤੁਹਾਨੂੰ ਕੋਈ ਪੇਟਲ ਜਾਂ ਜਾਂ ਪੇਟ ਛੱਡਿਆ ਪਸ਼ੂ ਨਜ਼ਰ ਨਹੀਂ ਆਊਗਾ, ਠੀਕ ਹੈ। ਲੈ ਵੀ ਸਾਹਿਬ, ਕੀ ਮੁੱਲ ਹੈ, ਕੀ ਡਿਮਾਂਡ ਇਹਦੀ ਰਹੂਗੀ ਕਿ ਇਹ ਵੀ ਫੋਨ ਤੇ ਹੀ ਆ?
ਇਹਦਾ ਵੀ ਫੋਨ ਤੇ ਦੱਸਾਂਗੇ, ਬਿਲਕੁਲ ਮੁੱਲ ਬਿਲਕੁਲ ਜਾਇਜ਼ ਹੋਣਗੇ।
ਇਹਦਾ ਵੀ ਫੋਨ ਤੇ।
ਬਸ ਤੁਸੀਂ ਫੋਨ ਲਾ ਕੇ ਦੱਸਿਓ ਵੀ ਵੀਰ ਜੀ ਆਹ ਮੱਝ ਦਾ ਮੁੱਲ ਦੱਸ।
ਹਾਂ ਹਾਂ, ਬਿਲਕੁਲ।
ਹਾਂਜੀ
ਲਓ ਵੀ ਵੈਸੇ ਕਿਸਾਨ ਵੀਰੋ, ਜਿਹੜੇ ਐਨੀਮਲ ਆਪਾਂ ਤੁਹਾਨੂੰ ਮੁੱਲ ਦੱਸ ਵੀ ਰਹੇ ਆ ਤੇ ਉਹ ਵੀ ਬੜੇ ਜਾਇਜ਼ ਰੇਟਾਂ ਦੇ ਵਿੱਚ ਹੀ ਆ। ਜਿਹੋ ਜਿਹਾ ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਦੇਖ ਲਿਓ, ਬਾਕੀ ਜਿਹੋ ਜਿਹਾ ਪਸ਼ੂ ਸਾਫ ਸੁਥਰਾ ਉਸ ਅਕੋਰਡਿੰਗ ਦੇਖ ਲਿਆ ਜੇ। ਤੇ ਜਿਨ੍ਹਾਂ ਦੇ ਮੁੱਲ ਫੋਨ ਤੇ ਕਰਨੇ ਆ ਉਹ ਵੀ ਬਿਲਕੁਲ ਜਾਇਜ਼ ਰੇਟ ਆ, ਠੀਕ ਆ ਜੀ। ਰੀਜਨ ਤੁਹਾਨੂੰ ਦੱਸ ਦਿੱਤਾ ਸੀਗਾ ਸਟਾਰਟਿੰਗ ਤੋਂ। ਇੱਕ ਇਧਰ ਝੋਟੀ ਦਿਖਾ ਦਿੰਦੇ ਆ, ਬਿਲਕੁਲ ਮੁੰਦਰੀ ਛੋਟੀ ਸਿੰਗੀ ਦੇ ਵਿੱਚ, ਹਾਈਟ ਕੱਦ ਤਕਰੀਬਨ ਵੱਡੀਆਂ ਜਾਂ ਮੱਝਾਂ ਝੋਟੀਆਂ ਸਾਰੀਆਂ, ਠੀਕ ਆ ਜੀ।
ਆ ਪੁੱਤ।
ਕੱਲੀ ਕੱਲੀ ਦਾ ਆਪਾਂ ਜ਼ਿਕਰ ਨਹੀਂ ਕਰਾਂਗੇ, ਚਲੋ ਦੱਸ ਵੀ ਦਿੰਦੇ ਆ ਕਿ ਵੱਡਾ ਕੱਦ ਕਾਠ ਇਸ ਝੋਟੀ ਦਾ ਹੈ। ਸੂਬੇ ਤੇ ਵੀ ਦੂਜੇ ਆ।
ਹਾਂਜੀ, ਬਿਲਕੁਲ ਦੂਜੇ ਆ ਜੀ, ਡਰਦੀ ਆ ਥੋੜਾ ਫੋਨ ਤੋਂ।
ਆਹ ਲਓ ਜੀ, ਕੋਈ ਗੱਲ ਨਹੀਂ, ਬਿਲਕੁਲ ਕੋਕੇ ਜੜੇ ਪਏ ਆ, ਛੋਟੀ ਸਿੰਗੀ ਆ, ਠੀਕ ਆ।
ਆ ਜਾ ਪੁੱਤ।
ਅੱਜ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਭਾਜੀ ਹੋ ਗਏ ਅੱਜ ਤਕਰੀਬਨ ਤੇਰਾਂ ਚੌਦਾਂ ਦਿਨ।
ਤੇਰਾਂ ਚੌਦਾਂ ਦਿਨਾਂ ਦੀ ਹੈ।
ਹਾਂਜੀ, ਦੁੱਧ ਤੇ ਚੜ੍ਹਨ ਦੀ ਪੀਕ ਤੇ ਚੜ੍ਹਨ ਦੀ ਆ।
ਇਸ ਵਕਤ ਕਿੰਨਾ ਚਵਾਈਏ ਫਿਰ ਆਪਾਂ?
ਇਸ ਟਾਈਮ ਭਾਜੀ ਇੱਥੇ ਤੇਰਾਂ ਲੀਟਰ ਹੋਊਗਾ ਪੱਕਾ, ਕੰਡੇ ਵਾਲਾ ਬਾਰਾਂ ਲੀਟਰ ਹੋਊਗਾ, ਭਾਵੇਂ ਵੀਰ ਤਿੰਨ ਡੰਗ ਚੋਲੇ।
ਤੇਰਾਂ ਲੀਟਰ, ਠੀਕ ਹੈ ਵੀਰੇ।
ਹਾਂਜੀ, ਦੁੱਧ 'ਚ ਨਹੀਂ ਆਪਾਂ ਵੀਰ ਜੀ ਝੂਠ ਮਾਰਨਾ।
ਆ
ਇਹ ਨਹੀਂ ਆ ਵੀ ਮੈਂ ਤੁਹਾਨੂੰ ਅੱਜ ਇੰਨਾ ਦੱਸਣ ਡਿਆ ਤੇ ਤੁਸੀਂ ਜਦੋਂ ਚੋਣਾ ਉਹ ਤੇ ਨਿਕਲੇ ਥੋੜਾ ਥੋੜਾ, ਉਹਦੇ ਨਾਲ ਦੀ ਫਰਕ ਨਹੀਂ।
ਇਹਦੇ ਮਗਰ ਬੱਚਾ ਵੀ ਆ ਗਿਆ, ਕੱਟੀ ਆ।
ਇਹਦੇ ਮਗਰ ਕੱਟੀ ਆ ਜੀ, ਉਹ ਮਗਰ ਵੱਜੀ।
ਲਓ ਜੀ, ਮਗਰ ਇਹਦੇ ਕੱਟੀ ਆ, ਠੀਕ ਆ ਜੀ। ਇਸ ਵਕਤ ਤੇਰਾਂ ਲੀਟਰ ਜਿਹੜਾ ਦੁੱਧ ਤੁਹਾਨੂੰ ਇਸ ਕਿੱਲੇ ਤੋਂ ਚਵਾ ਦੇਣਾ ਨੇ, ਉਹ ਦੁੱਧ ਦੀ ਆਪਾਂ ਗੱਲ ਕਰਾਂਗੇ। ਕੱਟੀ ਮਗਰ ਆ, ਖੋਲ ਕੇ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ ਤਸੱਲੀ ਨਾਲ ਤੁਹਾਨੂੰ। ਆਹ ਦੇਖੋ, ਕਰੋ ਚੈੱਕ। ਲਓ ਜੀ, ਸੋ ਬਲੈਕ ਡਾਇਮੰਡ ਹੀ ਇਹ ਝੋਟੀਆਂ ਕਰਮ ਵਾਲੀਆਂ, ਠੀਕ ਹੈ ਜੀ। ਮੱਥੇ ਮੁੱਥੇ ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਹੀ ਲਈ ਆ। ਸੋ ਤੇਰਾਂ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ, ਕੱਟੀ ਮਗਰ, ਕੱਦ ਵੱਡਾ ਝੋਟੀ ਦਾ। ਦਿਨ ਵੀ ਗਿਆਰਾਂ ਬਾਰਾਂ ਹੀ ਦੱਸੇ ਸਾਰੇ।
ਹਾਂਜੀ, ਬਾਰਾਂ ਗਿਆਰਾਂ ਬਾਰਾਂ ਹੋ ਗਏ।
ਹਾਂ ਹਾਂ
ਮੰਨ ਲਓ ਵੀ ਦੁੱਧ ਤੇ ਚੜ੍ਹਦੀਆਂ ਮਈਆਂ ਹੌਲੀ ਹੌਲੀ।
ਹਾਂ ਹਾਂ ਹਾਂ, ਤੋਰ ਲਓ ਸਾਹਿਬ।
ਲਓ ਵੀ, ਲਓ ਵੀ, ਠੀਕ ਆ ਜੀ। ਸੋ ਮਾਲ ਸਾਰਾ ਹੀ ਸਾਫ ਸੁਥਰਾ। ਇੱਕ ਤੁਹਾਨੂੰ ਹੋਰ ਆਪਾਂ ਝੋਟੀ ਦਿਖਾਉਣੀ ਆ, ਇਹਦਾ ਰੇਟ ਆਪਾਂ ਕਨਫਰਮ ਕਰਾ ਦਿੰਦੇ ਆ। ਤੇ ਇਹਦਾ ਕੀ ਮੁੱਲ ਰਹੂਗਾ ਵੀਰ?
ਮੁੱਲ ਸੰਧੂ ਸਾਹਿਬ ਭਾਈ ਭਾਵੇਂ ਝੋਟੀਆਂ ਹੋਈਆਂ ਡੇਢ ਡੇਢ ਦੀਆਂ ਵੇਚ ਛੱਡੀਆਂ ਆਪਾਂ।
ਹਾਂਜੀ,
ਹਾਂਜੀ, ਬਾਕੀ ਆਪਾਂ ਉਸ ਹਿਸਾਬ ਨਾਲ ਮਾਲ ਦਾ ਰੇਟ ਕਰਦੇ ਆ।
ਆ
ਝੋਟੀ ਦੇ ਭਾਵੇਂ ਚਾਲੀ ਦੀ ਪੰਤਾਲੀ ਦੀ ਵੇਦੀ, ਇੱਕ ਪੈਂਤੀ ਦੀ ਝੋਟੀ ਦੇ ਦਾਂਗੇ।
ਇੱਕ ਪੈਂਤੀ ਦੀ,
ਹਾਂਜੀ, ਵਿੱਚ ਦੋ ਹਜ਼ਾਰ ਹੋਰ ਛੋੜ ਕਰ ਦਾਂਗੇ। ਪਹਿਲੀ ਵੀਡੀਓ ਆ, ਭਾਵੇਂ ਇੰਨੇ ਦੀ ਝੋਟੀ ਜਿਹੜਾ ਵੀਰ ਵੇਖਣਾ ਹੋਊਗਾ ਉਹਨੇ ਆਪ ਕਹਿਣਾ ਯਾਰ ਵੀਰ ਸਵੱਲੀ ਕੋ ਦੇਣ ਡਿਆ।
ਆ ਤੇਤੀ ਦੀ ਹੋ ਜੂਗੀ ਫਿਰ।
ਤੇਤੀ ਦੀ ਹੋ ਜਾਊਗੀ।
ਲਓ ਵੀ, ਠੀਕ ਆ ਜੀ, ਇੱਕ ਤੇਤੀ ਦੀ ਇਹ ਝੋਟੀ ਮਿਲ ਜੂਗੀ, ਤੇਰਾਂ ਕਿਲੋ ਦੁੱਧ ਦੀ ਸਮਰੱਥਾ ਹੈ ਹੁਣ, ਠੀਕ ਆ ਜੀ।
ਹਾਂਜੀ
ਮਗਰ ਕੱਟੀ ਹੈ ਇਹਦੇ ਬੱਚਾ, ਤੁਹਾਨੂੰ ਫੇਰ ਆਪਾਂ ਦਿਖਾ ਦਿੰਦੇ ਆ, ਠੀਕ ਆ। ਸੋ ਚਵਾ ਪਸਮਾ ਦੇ ਸਾਰੇ ਪਸ਼ੂ ਚੰਗੇ ਆ, ਕੱਲੇ ਕੱਲੇ ਦਾ ਆਪਾਂ ਵਾਰੀ ਵਾਰੀ ਜ਼ਿਕਰ ਨਹੀਂ ਕਰਾਂਗੇ।
ਹਾਂਜੀ,
ਆਹ ਵੇਖੋ ਜੀ, ਬਾਕੀ ਮੱਥਾ ਮੁੱਥਾ ਮੇਰਾ ਭਰਾ ਵੇਖੋ, ਪੂਰਾ ਚੌੜਾ ਮੱਥਾ, ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ ਐ ਕੋਕੇ ਜੜੇ ਪਏ, ਬਿਲਕੁਲ ਛੋਟੀ ਸਿੰਗੀ ਆ।
ਬਿਲਕੁਲ ਕੋਕੀਆਂ।
ਬਰੀਕ ਸਿੰਗ ਦੇ ਬੜੇ ਮਰੀਜ਼ ਆ ਭਰਾ ਮੇਰੇ, ਛੋਟੀ ਸਿੰਗੀ ਜਾਂ ਸ਼ਕੀਨ ਪਸ਼ੂ ਲੱਭ ਰਹੇ ਹੋ ਤੁਸੀਂ, ਝੋਟੀ ਨੂੰ ਹੱਥ ਪਾ ਸਕਦੇ ਜੇ। ਸਿੰਗਲ ਹੱਡੀ ਹੈ, ਚੌੜਾ ਚਗਾਠਾ, ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਪੂਰੀ ਚੌੜੀ, ਥਾਂ ਥੁਣ ਬੜੀ ਸੋਹਣੀ ਵੰਡ ਵਿਰਲ ਦੇ ਵਿੱਚ, ਤੇਰਾਂ ਕਿਲੋ ਦੁੱਧ, ਇੱਕ ਤੇਤੀ ਦੀ। ਇਹ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਇੱਧਰ ਇੱਕ ਹੋਰ ਜਿਹੜੀ ਝੋਟੀ ਦਿਖਾ ਦਿੰਦੇ ਆ, ਬਿਲਕੁਲ ਸੱਜਰਬਾਜੀ ਸੂਈ ਆ। ਤਕਰੀਬਨ ਸਾਹਿਬ ਘੰਟਾ ਡੇਢ ਘੰਟਾ ਘੰਟਾ ਕੁ ਹੋਇਆ ਇਹਨੂੰ ਸੂਈ ਨੂੰ।
ਹਾਂਜੀ, ਥੋੜਾ ਟਾਈਮ ਹੋਇਆ ਹਜੇ ਸੂਈ ਨੂੰ।
ਹਾਂ, ਆਹ ਦੇਖੋ।
ਮੈਂ ਤੇ ਚਾਹਵਾਨਾ ਪਹਿਲਾਂ ਵੀ ਇਹਦੀ ਗੱਭਣ ਦੀ ਵੀਡੀਓ ਪਾਉਣੀ ਆ, ਪਰ ਸੂਈ ਪਈ ਕਰਮਾਂ ਵਾਲੀ।
ਅੱਛਾ ਜੀ, ਚਲੋ ਬਹੁਤ ਵਧੀਆ ਹੋ ਗਿਆ, ਚਲੋ ਸੂਈ ਸੁਵਾ ਪਈ ਆ, ਮਗਰ ਕੱਟਾ ਮਾਲੀ ਵੀ ਚੰਗਾ ਤਗੜਾ ਹੀ ਆ।
ਹਾਂਜੀ, ਇਹਨੇ ਕੱਟਾ ਦਿੱਤਾ ਜੋ ਮਾਲੀ। ਹਾਂਜੀ
ਲਓ ਜੀ, ਬਾਕੀ ਕੱਟਾ ਮੇਰਾ ਭਰਾ ਦੇਖੋ, ਬਹੁਤ ਜੰਪ ਵਾਲਾ ਮਗਰ ਕੱਟਾ, ਹੁਣ ਜੰਮਦਿਆ ਸਾਰੀ ਮੇਰਾ ਭਰਾ ਚੈੱਕ ਕਰੋ, ਹਾਈਟ ਕੱਦ ਗਰੋਥ ਵੇਖੋ, ਸੋ ਬਾ ਕਮਾਲ ਆ, ਠੀਕ ਹੈ ਜੀ। ਇੱਥੇ ਆਣ ਕੇ ਵੇਖੋਗੇ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਕਾਫੀ ਹੁੰਦਲ ਹੇੜ ਜਿਹੜਾ ਦੋਸਤੋ ਕੱਟੇ ਨੂੰ ਜਨਮ ਦਿੱਤਾ। ਇਹ ਸਭ ਮੱਝ ਸੁਣੇ ਦੇ ਵਿੱਚ ਕਿਵੇਂ ਆ?
ਭਾਜੀ, ਸੂਆ ਵੇਖਣ ਨੂੰ ਮੈਂ ਆ ਪਿੱਠ ਪੁੜੇ ਦੀ ਜਿਆਦੀ ਪਲੀ ਪਲੀ ਮੈਂ ਆ, ਵੇਖਣ ਨੂੰ ਭਾਵੇਂ ਸੂਆ ਤੀਜਾ ਹੀ ਵਿਖਾਉਂਦੀ ਹੈ, ਬਾਕੀ ਆਪਾਂ ਦੂਜੇ ਲਈ ਹੋ ਸਕਦਾ ਤੀਜੇ ਵੀ ਹੋਵੇ।
ਆ ਆ ਹਾਂ ਹੂੰ
ਬਾਕੀ ਮਹੀਂ ਦੁੱਧ ਵਾਲੀ ਆ ਭਾਜੀ, ਹੋਰ ਕੋਈ ਪਤਾ ਨਹੀਂ ਬੰਦਿਆਂ ਦੇ ਵੀ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਚੋਇਆ।
ਠੀਕ ਹੈ ਜੀ।
ਹਾਂਜੀ, ਆਪਾਂ ਭਾਜੀ ਥਣ ਵੇਖ ਕੇ ਲਿਆਂਦੀ ਆ ਤੇ ਥਣ ਹੀ ਵਿਖਾ ਦਨੇ ਆ, ਤੇ ਜੇ ਆਪਣੇ ਤੋਂ ਰਹਿ ਜੂਗੀ ਤਾਂ ਆਪਾਂ ਚਵਾ ਦਨੇ ਆ।
ਆ
ਹੁਣ ਤੇ ਇੱਕ ਦੋ ਦਿਨ ਤੇ ਥਣ ਹੀ ਗਿੱਲੇ ਦਿਖਣੇ ਆ।
ਬਲਕਿ ਪਿੱਛੋਂ ਜੋ ਡਿਟੇਲ ਮਿਲੀ ਹੈ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਇਆ ਇਹਨੇ।
ਹਾਂਜੀ, ਬਾਕੀ ਭਾਜੀ ਜੱਜਮੈਂਟ ਆਪ ਹੀ ਵੀਰ ਹੋਣਾ ਕਰ ਲੈਣੀ ਆ, ਮੇਰੇ ਕਹਿਣ ਤੇ ਥੋੜਾ ਕਿਸੇ ਨੇ ਰਹਿਣਾ।
ਹਾਂ ਬਸ ਹਾਂ ਚਵਾਉਣਾ।
ਬਾਕੀ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਮੈਂ ਨੇ ਦੁੱਧ ਚਵਾਉਣਾ। ਹਾਂਜੀ,
ਲਓ ਵੀ, ਬਾਕੀ ਮੇਰਾ ਭਰਾ ਢਾਂਚਾ ਚੈੱਕ ਕਰੋ, ਫੁੱਲ ਵੱਡੀ ਹਾਈਟ ਲੈਂਥ ਦੀ ਆ, ਕੋਈ ਛੋਟੀ ਨਿੱਕੀ ਮੋਟੀ ਮੰਨ ਕੇ ਨਾ ਸੌਦਾ ਕਰਿਆ ਜੇ, ਕਿਉਂਕਿ ਇੱਕ ਦੱਸਣਾ ਆਪਣਾ ਫਰਜ਼ ਬਣਦਾ। ਤੇ ਸੂਈ ਸਵਾਈ ਹੁਣ ਕੋਈ ਅੱਧਾ ਘੰਟਾ ਘੰਟਾ ਕੁ ਦਾ ਸਮਾਂ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਬਿੰਦੀਆਂ ਵਾਲਾ ਬਟਨ ਵਾਲਾ ਲੇਵਾ, ਬਾਕੀ ਅਡਰ ਕੁਆਲਿਟੀ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਰਹੇ ਆ ਜਿੰਨੀ ਵੀ ਆ ਤੁਸੀਂ ਦੇਖੋ। ਸੋ ਚੰਗੀ ਪਲੀ ਪਲੋਸੀ ਇਹ ਮੈਂ ਆ, ਠੀਕ ਆ ਜੀ। ਚੌੜਾ ਪਿੱਠ ਪੁੜਾ, ਵਜਨ ਮੋੜ ਤੁਹਾਡੇ ਸਾਹਮਣੇ ਆ। ਸੋ ਸੂਈ ਸਵਾਈ ਹੈ ਤੇ ਥੋੜਾ ਜਿਹਾ ਪਸ਼ੂ ਕਿਤੇ ਨਾ ਕਿਤੇ ਇੱਕ ਵਾਰੀ ਤਹਿ ਜੀ ਲਾ ਜਾਂਦਾ, ਕਿਉਂਕਿ ਕੱਟਾ ਤੁਹਾਨੂੰ ਦਿਖਾਇਆ, ਕੱਟਾ ਹੀ ਬਹੁਤ ਮਗਰ ਪਲਿਆ ਪਲੀਤਾ ਆ।
ਇੱਧਰ ਵੇਖੋ, ਬਿੰਦੀਆਂ ਬਿੰਦੀਆਂ ਵਾਲਾ ਚੱਡਾ।
ਹਾਂ,
ਕੌਡੀਆਂ ਵਾਲਾ, ਜਿਹਨੂੰ ਆਪਣੇ ਪੁਰਾਣੇ ਬੁੱਢੇ ਕਹਿ ਦਿੰਦੇ ਵੀ ਕੌਡੀਆਂ ਵਾਲਾ ਚੱਡਾ।
ਆ ਕੌਡੀਆਂ ਵਾਲਾ ਚੱਡਾ ਲੇਵਾ, ਠੀਕ ਆ ਜੀ। ਸੋ ਇਹ ਵੀ ਚੰਗੇ ਦੁਧਾਰੂ, ਚੰਗੇ ਪਸ਼ੂ ਧਨ ਦੀ ਇਹ ਵੀ ਨਿਸ਼ਾਨੀ ਆ।
ਹਾਂਜੀ
ਸੋ ਬਰੀਕ ਬਰੀਕ ਨਿਸ਼ਾਨੀਆਂ ਹੁੰਦੀਆਂ ਨੇ ਚੰਗੇ ਦੁੱਧ ਬਾਦ ਵਾਲੇ ਪਸ਼ੂਆਂ ਦੀਆਂ। ਸੋ ਚੰਗੀ ਵੱਡੀ ਮੈਂ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਥੋੜਾ ਬਹੁਤਾ। ਵੈਸੇ ਚਲੋ ਹੁਣ ਸੂਈ ਸਵਾਈ ਹੈ, ਬਾਕੀ ਕੋਈ ਮਾਰ ਧਾਰਾ ਧੁਰਾ ਪਹਿਲਾਂ ਤੁੱਪੀ ਤੁੱਪੀ ਹੋਊਗੀ ਪਹਿਲਾਂ।
ਹਾਂਜੀ, ਮਾਰੀਆਂ ਮਾਰੀਆਂ ਪਾ ਮਾਰੀਆਂ, ਇੰਨੀ ਜ਼ਿਆਦੀ ਪੋਲੀ ਕੋਈ ਹਿਸਾਬ ਨਹੀਂ ਆ, ਬਹੁਤ ਜ਼ਿਆਦੀ ਪੋਲੀ ਆ।
ਠੀਕ ਆ, ਲੈ ਵੀ
ਉਹ ਕਰਮਾਂ ਵਾਲੀ
ਲਓ ਜੀ। ਬਾਕੀ ਲੰਬਾਈ ਉਚਾਈ ਮੇਰਾ ਭਰਾ ਸਾਰਾ ਕੁਝ ਧਿਆਨ ਨਾਲ ਦੇਖ ਲਓ। ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਮੂੰਹ ਵਰਗੀ। ਵੀਰ ਦੱਸਣ ਡਿਆ ਵੀ ਸੂਣ ਤੋਂ ਬਾਅਦ ਵੀ ਜਿਹੜੀਆਂ ਧਾਰਾਂ ਮਾਰ ਕੇ ਦੇਖੀਏ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ।
ਖਲਾ ਕਰਮਾਂ ਵਾਲੀ ਆ ਬੱਚੇ ਨੂੰ
ਆਹ ਦੇਖੋ, ਆਨਲਾਈਨ ਭਾਵੇਂ ਮੇਰਾ ਭਰਾ ਕੋਈ ਸੌਦਾ ਕਰ ਲੇ, ਠੀਕ ਆ ਜੀ।
ਇੱਧਰ ਦੇਖੋ,
ਆਹ ਦੇਖੋ, ਆਹ ਦੇਖੋ ਜੀ। ਸੋ ਗਰਲ ਗਰਲੀ ਆਉਂਦੀ ਆ, ਮਗਰਲੇ ਥਣਾਂ ਦੀ ਚੋਣ ਵੇਖੋ,
ਮਗਰਲੇ ਥਾਂ
ਆਹ ਮਾਰੋ ਝਾਤ, ਠੀਕ ਆ ਜੀ।
ਬੋਲਾ ਬੋਲਾ ਜੀ।
ਸੋ ਬੌਲਾ ਕਰਮਾਂ ਵਾਲੀ ਥੱਲੇ, ਠੀਕ ਆ ਜੀ।
ਆਹੋ, ਨਿਰਾ ਦਰਬੜੀ ਆਉਣ ਡਿਆ ਜੇ,
ਸੋ ਜਿਹੜੇ ਭਰਾਵਾਂ ਦੇ ਕਰਮਾਂ ਦੇ ਵਿੱਚ ਆ, ਠੀਕ ਹੈ ਜੀ, ਭਾਗਾਂ ਦੇ ਵਿੱਚ ਆ।
ਹਜੇ ਇੱਕ ਦੋ ਦਿਨ ਸੂਣੀ ਨਹੀਂ।
ਆ ਆ ਸੂ ਪੈਂਦੀ ਆ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਵੇਖੋ ਖੱਟਾ ਬਾਹਲਾ ਆਉਣ ਡਿਆ, ਦਰੇਵੇਂ ਨਾਲ ਸੂ ਪੈਂਦੀਆਂ ਜਦੋਂ ਨਵੇਂ ਥਾਂ ਆਉਂਦੀਆਂ।
ਸੋ ਥੱਕਿਆ ਟੁੱਟਿਆ ਪਸ਼ੂ ਹੁੰਦਾ ਜਿਹੜਾ ਸਫਰਾਂ ਸੁਫਰਾਂ ਤੋਂ ਦੋਸਤੋ ਪਸ਼ੂ ਕੋਈ ਅੱਧੀ ਇੱਕ ਅੱਧਾ ਦਿਨ ਸੂ ਪੈਂਦਾ, ਠੀਕ ਆ ਜੀ। ਬਾਕੀ ਮੈਂ ਇਹਦੇ ਵਿੱਚ ਕੋਈ ਕੱਜ ਨਹੀਂਗਾ, ਕੋਈ ਕਮੀ ਪੇਸ਼ੀ ਨਹੀਂ, ਠੀਕ ਆ ਜੀ। ਚੌ ਕੰਨੀਆਂ ਤੋਂ ਪੂਰੀ ਆ, ਫੱਬੀ ਖਲੋਤੀ ਹੈ ਕਰਮਾਂ ਦੀ, ਹਾਈਟ ਕੱਦ ਵਾਲੇ ਬੰਦੇ ਵੀ ਲਾਜਵਾਬ, ਮਗਰ ਕੱਟਾ ਮੇਲ ਕਾਫ। ਸੋ ਚੋਗੇ ਮੇਰਾ ਭਰਾ ਪਸਮਾ ਕੇ ਹੁਣ ਬੇਫਿਕਰੀ ਇਹ ਹੋਊਗੀ ਆਪਣੇ ਦੋ ਟਾਈਮ ਚਲੋ, ਕੋਈ ਤਿੰਨ ਟਾਈਮ ਚਲੋ, ਪੈਸੇ ਲਾਉਣੇ ਆ ਕਿਉਂਕਿ ਲੱਖੋਂ ਸਵਾ ਲੱਖੋਂ ਬਾਹਰ ਗੇਮਾਂ ਹੋ ਜਾਂਦੀਆਂ ਨੇ ਕੋਈ ਵੀ ਚੰਗਾ ਪਸ਼ੂ ਖਰੀਦਣਾ। ਤੇ ਸਾਹਿਬ ਕੀ ਮੁੱਲ ਕੀ ਡਿਮਾਂਡ ਇਹਦੀ ਵੀਰ?
ਮੁੱਲ ਤੇ ਭਾਜੀ ਮੈਂ ਪੂਰੀ ਫੁੱਲ ਵੱਡੀ ਆ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਚਵਾਉਣ ਵਾਲੀ ਆ।
ਆ ਆ
ਬਾਕੀ ਆਪਾਂ ਨੂੰ ਭਾਅ ਚਾਹੀਦਾ, ਆਪਾਂ ਭਾਅ 'ਚ ਹੀ ਵੀਰਾਂ ਨੂੰ ਦੇਣੀ ਆ।
ਹਾਂਜੀ,
ਹਾਂਜੀ, ਮੁੱਲ ਕਰਾਉਣ ਨੂੰ ਸੰਧੂ ਸਾਹਿਬ ਭਾਵੇਂ ਤੀਹ ਦੀ ਕਰ ਲਓ, ਪੈਂਤੀ ਦੀ ਕਰ ਲਓ, ਪੰਜੀ ਦੀ ਮੈਂ ਦੇ ਦਈਏ।
ਪੰਜੀ ਦੀ
ਹਾਂਜੀ, ਇਹਨਾਂ ਇੰਨੇ ਦੀ ਮੈਂ ਕੋਈ ਵੀ ਨਹੀਂ ਦੇ ਸਕਦਾ।
ਤੇ ਜਿੱਥੇ ਆਪਾਂ ਦੇ ਦੇਣੀ ਹਾਂ ਨਾ ਹੈ ਨਾ
ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਤੇਈ ਦੀ ਦੇ ਦਾਂਗੇ।
ਤੇਈ ਤੂਈ ਦੀ। ਲਓ ਵੀ ਚੱਕੋ, ਠੀਕ ਆ ਜੀ।
ਹਾਂਜੀ, ਬਾਕੀ ਜਿਹੜਾ ਮੈਂ ਰੇਟ ਦੇਣ ਡਿਆ, ਮੇਰਾ ਵੀਰ ਬਾਅਦ ਚ ਨਾ ਮੈਨੂੰ ਤੋੜਨਾ ਵੀ ਵੀਰ ਇੰਨੇ ਘੱਟ ਕਰ ਲਾ, ਉਹਨੇ ਘੱਟ ਕਰ ਲਾ, ਆਪਾਂ ਫਿਕਸ ਰੇਟ ਦੱਸਣ ਡਿਆ।
ਸੋ ਆ ਹਾਂ
ਮੇਰਾ ਭਰਾ ਵੇਚਣ ਵਾਲਾ ਵਪਾਰੀ ਵੀ ਭਾਵੇਂ ਚਾਰ ਦਿਨ ਸਾਂਭ ਕੇ ਜਿੰਨੇ ਦੀ ਮਰਜ਼ੀ ਮੈਂ ਵੇਚ ਲੇ।
ਹੂੰ ਬਿਲਕੁਲ।
ਹਾਂਜੀ
ਲਓ ਵੀ ਮੋਟਾ ਮਾਲ ਆ ਸਾਰਾ, ਠੀਕ ਆ ਜੀ। ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀਗਾ, ਮੋਟਾ ਮਾਲ ਹੁੰਦਾ ਕੋਈ ਮਾੜਾ, ਚਲੋ ਹਰੇਕ ਤਰ੍ਹਾਂ ਦਾ ਪਸ਼ੂ ਲੈਣਾ ਪੈਂਦਾ, ਲੱਖੋਂ ਕਈ ਅੰਦਰ ਪੜਤੇ ਵੀ ਆਉਂਦੇ ਆ, ਪਰ ਤੁਸੀਂ ਜ਼ਿਆਦਾਤਰ ਜਿਹੜਾ ਇਸ ਕਿੱਲੇ ਤੋਂ ਮਾਲ ਮੋਟਾ ਹੀ ਵੇਖਿਆ ਹੋਊਗਾ, ਕੋਈ ਸਵਾ ਲੱਖ ਵਾਲੀ, ਕੋਈ ਲੱਖੋਂ ਬਾਹਰ, ਠੀਕ ਆ। ਚੰਗੇ ਪਸ਼ੂ ਜਾਨਵਰ ਹੀ ਆਉਂਦੇ ਆ। ਬਾਕੀ ਮੇਰਾ ਭਰਾ ਕੋਈ ਸ਼ੌਂਕ ਦੇ ਤੰਦ ਪਾਉਣਾ ਚਾਹੁੰਦਾ ਜਿਹੜਾ ਮੇਰਾ ਵੀਰ, ਠੀਕ ਆ ਜੀ, ਉਹ ਜ਼ਰੂਰ ਪੈਸੇ ਖਰਚ ਕਰੇ, ਕਿਉਂਕਿ ਚੰਗੇ ਪਸ਼ੂ ਧਨ ਦੀ ਹਰੇਕ ਭਰਾ ਨੂੰ ਲੋੜ ਹੁੰਦੀ ਆ।
ਤੇ ਇਹ ਆਪਾਂ ਤੁਹਾਨੂੰ ਝੋਟੀ ਵਿਖਾ ਦਿੱਤੀ, ਇਹ ਸੱਜਰ ਤਾਜੀ ਆ, ਮਗਰ ਬਹੁਤ ਸੋਹਣਾ ਕੱਟਾ, ਮੇਲ ਕਾਫ। ਇਸ ਤੋਂ ਬਾਅਦ ਸਭ ਕਿਹੜੇ ਪਾਸੇ ਆਹ ਬੈੜ ਆ ਗਈ ਆਪਣੇ ਕੋਲ?
ਇਹ ਵੈੜ ਆ ਗਈ, ਹਾਂਜੀ, ਇਹੋ ਆ ਜੀ।
ਠੀਕ ਹੈ ਜੀ। ਇਹ ਬੱਚੀ ਇਹ ਵੀ ਸੂਈ ਹੈ ਬੈੜ?
ਇਹ ਵੀ ਸੂਈ ਆ ਜੀ।
ਕਿੰਨੇ ਕੁ ਦਿਨਾਂ ਦੇ ਵਿੱਚ ਹੈ ਜੀ?
ਇਹਨੂੰ ਸੂਈ ਨੂੰ ਭਾਜੀ ਅੱਜ ਹੋ ਹੀ ਗਿਆ ਵੀਹ ਦਿਨ ਹੋ ਗਏ ਆ।
ਵੀਹ ਦਿਨ ਦਾ ਸਮਾਂ ਹੋ ਗਿਆ।
ਇਹਦਾ ਬੱਚਾ ਜੋ ਮਗਰ।
ਬੱਚਾ ਮਗਰ ਆ, ਸੂਬਿਆਂ 'ਚ ਹੋਊਗੀ ਤੀਜੇ ਕ।
ਹਾਂਜੀ, ਤੇ ਜੇ ਹੋਊਗੀ, ਆਪਾਂ ਝੂਠ ਨਹੀਂ ਮਾਰਨਾ, ਆਪਣੀ ਕਿਹੜੀ ਘਰ ਦੀ ਆ।
ਲਓ ਜੀ, ਤੀਜਾ ਸੂਆ, ਵੀਹਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਆ, ਤੇ ਦੁੱਧ ਕਿੰਨਾ ਚਵਾ ਦਾਂਗੇ ਆਪਾਂ?
ਦੁੱਧ ਸੱਚ ਗੱਲ ਦੱਸਾਂ ਸੰਧੂ ਸਾਹਿਬ ਭਾਜੀ, ਜਿਹੜਾ ਮਰਜ਼ੀ ਗਾਹਕ ਲੈ ਜਾਊਗਾ ਨਾ, ਉਹ ਆਪ ਮੈਨੂੰ ਕਹੂਗਾ ਵੀਰ ਦੁੱਧ ਵਧੀਆ, ਦੁੱਧ ਵੀਹ ਬਾਈ ਲੀਟਰ ਹੀ ਇਹਦੇ ਥੱਲੇ।
ਹਾਂ,
ਤੇ ਉਦੋਂ ਦੀ ਝੜੀ ਲੱਗੀ ਜਿੱਦਣ ਦੀ ਮੇਰੇ ਤੋਂ ਆਈ, ਅੱਜ ਹੋ ਗਏ ਨੂੰ ਵਾਹਵਾ ਦਿਨ, ਤੇ ਜਿੱਦਣ ਦੀ ਆਈ ਉਦੋਂ ਦੀ ਝੜੀ ਲੱਗੀ ਪੱਠਿਆਂ ਪੁੱਠਿਆਂ ਦੀ ਛੋਟ ਦਾ ਕਰਕੇ।
ਵੀਹ ਬਾਈ ਆ।
ਇਸ ਟਾਈਮ ਭਾਜੀ ਸਤਾਰਾਂ ਅਠਾਰਾਂ ਲੀਟਰ ਤੇ ਚੱਲਣ ਦੀ ਆ, ਅਠਾਰਾਂ ਲੀਟਰ ਦੀ ਮੰਨ ਕੇ ਚੱਲੋ ਗਰੰਟੀ ਤੇ ਹੋਊਗੀ।
ਹੂੰ ਠੀਕ ਆ, ਠੀਕ ਆ।
ਹਾਂਜੀ, ਦੁੱਧ ਘਟੀ ਆ, ਮੀਂਹ ਹੁਣ ਵੇਖ ਲਓ, ਹੁਣ ਫੇਰ ਮੀਂਹ ਆ ਜਾਣਾ ਵਾ, ਤੇ ਪੱਠੇ ਡੱਕੇ ਤੁਹਾਨੂੰ ਪਤਾ ਗਾਵਾਂ ਥੋੜੀਆਂ ਹੁੰਦੀਆਂ ਹਰੇ ਦੀਆਂ।
ਹਾਂ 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 ਬਲਖਾਰੇ ਦੀਆਂ।
ਹਾਂਜੀ,
ਲਓ ਵੀ ਥੋੜਾ ਜਿਹੜਾ ਦੋਸਤੋ ਡਾਈਟ ਪਲਾਨ ਜਿਹੜਾ ਆ, ਪੱਠੇ ਡੱਕੇ ਦੀ ਥੋੜੀ ਕਿਤੇ ਨਾ ਕਿਤੇ ਬੈਲੈਂਸ ਜਿਹੜਾ ਵੀਰਾਂ ਦਾ ਵੀ ਉਹ ਨਹੀਂ ਬਣਿਆ ਗਿਆ, ਕਿਉਂਕਿ ਮੀਂਹ ਮੂੰਹ ਦੇ ਕਰਕੇ ਪੱਠੇ ਬੀਜੇ ਵੀ ਨਹੀਂ ਗਏਗੇ, ਕਈ ਜਗ੍ਹਾ ਤੇ ਪੱਠੇ ਵੀ ਨਹੀਂ ਹੋਏਗੇ, ਠੀਕ ਹੈ ਜੀ।
ਬਾਕੀ ਆਪਾਂ ਰੇਟ ਜਾਇਜ਼ ਦਊਂਗਾ ਮੈਂ
ਉਹਦੇ ਕਰਕੇ ਜਿਹੜਾ ਬਿਲਕੁਲ ਸੁੱਕਾ ਤੂੜੀ ਤਾੜੀ ਆ ਤੇ ਉਹਦੇ ਤੇ ਵੰਡ ਵੁੰਡ ਤੇ ਕਰਮਾਂ ਲਈ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਦੁੱਧ ਦੇਣ ਡਈ ਆ। ਕੱਦ ਵੱਡਾ, ਢਾਂਚਾ ਵੇਖ ਲਓ ਮੇਰਾ ਭਰਾ, ਰੰਗ ਬਾਜ ਆ ਕਰਮਾਂ ਲਈ, ਬਲੈਕ ਡਾਬਾ ਬਿਲਕੁਲ ਵਾਈਟ ਦੇ ਵਿੱਚ
ਸੰਧੂ ਸਾਹਿਬ, ਜੇ ਸਿਆਲ ਚ ਹੁੰਦੀ ਤਾਂ ਤੀਹ ਲੀਟਰ ਤੋਂ ਬਾਹਰ ਦੁੱਧ ਚਵਾ ਲੈਣਾ।
ਆ। ਨਹੀਂ, ਉਹ ਤਾਂ ਫਿਰ ਫਿਰ এনवायरमेंਟ ਦਾ ਮੌਸਮ ਫਰਕ ਤਾਂ ਪੈਂਦਾ ਹੀ ਆ ਰੁੱਤ ਦਾ।
ਹਾਂਜੀ,
ਸੋ ਲੇਵੇ ਦੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਹੈ ਜੀ, ਬੈਕ ਸਾਈਡ ਤੋਂ ਅਠਾਰਾਂ ਕਿਲੋ ਇਸ ਵਕਤ ਦੁੱਧ, ਵੀਹਾਂ ਦਿਨਾਂ ਦਾ ਸੂਆ, ਤੀਜਾ ਸੂਆ, ਵੱਛਾ ਮਗਰ।
ਚੱਡਾ ਬਿਲਕੁਲ ਇਦਾਂ ਹੋਊਗਾ, ਕੋਈ ਧਾਰ ਨਹੀਂ, ਕੋਈ ਘੱਟ ਨਹੀਂ, ਸਿਰਫ ਜਦੋਂ ਇੱਕ ਪਾਸੇ ਬਹਿੰਦੀ ਆ ਫਿਰ ਲੰਮਾ ਟਾਈਮ ਹੀ ਬਹਿੰਦੀ ਆ।
ਹੂੰ ਹੂੰ ਹਾਂ, ਲਓ ਜੀ, ਬਾਕੀ ਉਹ ਚਲੋ ਬਾਅਦ ਘਰ ਦੀ ਤਾਂ ਆਪਣੀ ਤਸੱਲੀ ਆ, ਕੋਈ ਦੂਰੋਂ ਨੇੜਿਓਂ ਆ ਜਾਵੇ ਤੇ ਫਰਕ ਨਹੀਂ ਨਿਕਲਦਾ।
ਹਾਂਜੀ, ਤਸੱਲੀ ਬਿਲਕੁਲ, ਭਾਵੇਂ ਗਲਾਸਾਂ ਦੇ ਵਿੱਚ ਚੋਲੇ ਕੋਈ ਵੀਰ।
ਹਾਂ ਹਾਂ,
ਹਾਂਜੀ
ਲਓ ਜੀ,
ਭਾਜੀ, ਪੱਕੇ ਕਾਰੀਗਰ ਆ, ਉਹੋ ਜਿਹੇ ਕਰੋ ਵੀ ਉਹੋ ਜਿਹੇ ਬੰਦੇ ਜਿਹਨੇ ਇੱਕ ਦੋ ਮਾਲ ਵੇਚਣਾ, ਉਹ ਬੰਦਾ ਝੂਠ ਮਾਰ ਕੇ ਮਾਲ ਵੇਚ ਲੂਗਾ। ਅਸੀਂ ਤਾਂ ਨਿੱਤ ਦਸ ਦਸ ਪਾਉ ਖਰੀਦਣੇ ਤੇ ਨਿੱਤ ਵੇਚਣੇ ਆ।
ਬਸ ਬਸ ਬਸ। ਆ ਨਹੀਂ ਨਹੀਂ, ਕੰਮ ਇਸੇ ਤਰ੍ਹਾਂ ਹੀ ਆ ਫਿਰ, ਬਿਲਕੁਲ
ਹਾਂਜੀ, ਜੇ ਆਪਾਂ ਝੂਠ ਮਾਰਾਂਗੇ ਤੇ ਕਿੱਦਾਂ ਕੰਮ ਚੱਲੂਗਾ?
ਸਹੀ ਆ।
ਝੂਠ ਉਹ ਬੰਦਾ ਮਾਰਦਾ ਜਿਹਨੇ ਇੱਕ ਦੋ ਵੇਚਣੀਆਂ।
ਇੱਕ ਦੋ ਵੇਚਣੀਆਂ।
ਹਾਂਜੀ,
ਤੇ ਇਹਦਾ ਸਭ ਕੀ ਮੁੱਲ, ਕੀ ਡਿਮਾਂਡ ਰਹੂਗੀ?
ਮੁੱਲ ਦੇ ਜਿੰਨੇ ਦੀ ਮਰਜ਼ੀ, ਭਾਵੇਂ ਸੱਤਰ ਦੀ ਵੇਚ ਤੇ ਭਾਵੇਂ ਪਚੱਤਰ ਦੀ, ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਜੀ।
ਹਾਂਜੀ, ਬਾਕੀ ਮੈਂ ਹੋਰ ਮਾਨਤਾਨ ਕਰ ਦੂੰਗਾ, ਕੋਈ ਗੱਲ ਨਹੀਂ। ਜੇ ਮੇਰਾ ਵੀ, ਹਾਂਜੀ, ਬਾਕੀ ਮੇਰਾ ਭਰਾ ਕੋਈ ਸਾਂਭ ਲਊਗਾ ਨਾ ਦੋ ਦਿਨ ਚਾਰ ਚੂਰ ਤੇ ਪਾ ਕੇ, ਕਿਉਂਕਿ ਆਪਣੇ ਤੋਂ ਤੇ ਇੱਕ ਦੋ ਦਿਨ ਰਹਿਣੀਆਂ ਹੁੰਦੀਆਂ, ਚਾਰ ਚੂਰ ਤੇ ਪਾ ਕੇ ਵੀਹ ਲੀਟਰੋਂ ਬਾਹਰ ਦੁੱਧ ਆਪ ਚਵਾਊਗਾ ਵੀ।
ਵੀ ਕਾਲ ਕਰੇ ਕੋਈ ਸੱਜਣ, ਮਾਨਤਨ ਹੋਰ ਹੋ ਜਾਊਗਾ। ਆ ਆ ਬਿਲਕੁਲ ਬਿਲਕੁਲ। ਹੂੰ ਵਿੱਚ ਉਹ ਵੱਡੀ ਵੈੜ ਆ, ਚਵਾਉਣਾ ਚਾਹੀਦਾ ਵੀਹ ਲੀਟਰ।
ਹਾਂਜੀ
ਚਲੋ ਇਹਨਾਂ ਵੈੜਾਂ ਨੂੰ ਆਂਦਾ ਕੁਝ ਨਹੀਂਗਾ। ਸੋ ਵੈਸੇ ਵੀ ਦੋਸਤੋ ਵੀਹ ਬਾਈ ਵੀਹ ਬਾਈ ਤੋਂ ਵਾਪਸ ਮੁੜੀ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਬੈਲੈਂਸ ਨਾ ਹੋਣ ਕਰਕੇ ਪੱਠੇ ਦਾ।
ਹਾਂਜੀ,
ਤੇ ਬਾਕੀ ਮੇਰਾ ਭਰਾ ਜਿਹੜੇ ਕੋਲ ਚਾਰ ਆ, ਵੀਰ ਕੋਲ ਸਾਈਲੇਜ ਦਾ ਚੰਗਾ ਪ੍ਰਬੰਧ ਆ, ਉੱਥੇ ਨੇ ਕਰਮਾਂ ਵਾਲੀ ਨੂੰ ਵੀਹ ਬਾਈ ਬਾਈ ਤੇਈ ਲੀਟਰਾਂ ਦਾ ਕੁਝ ਨਹੀਂਗਾ। ਬੱਚਾ ਮਗਰ ਆ, ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ। ਇੱਧਰ ਬਹਿਣੀ ਵਾਲੇ ਪਾਸੇ ਤੁਸੀਂ ਇੱਕ ਵਾਰੀ ਥਣ ਵੇਖ ਲਓ।
ਪੂਰਾ ਫਿੱਟ ਚੱਡੇ ਦੀ, ਇਹ ਨਹੀਂ ਵੀ ਗਾਵਾਂ ਜ਼ਿਆਦੀਆਂ ਹੁੰਦੀਆਂ ਲਮਕਣੇ ਚੱਡੇ ਦੀਆਂ, ਉਹਨਾਂ ਲਮਕਣੇ ਚੱਡਿਆਂ ਨੂੰ ਪੈਂਦਾ ਥੋੜਾ ਜਿਹਾ ਫਰਕ ਆ।
ਹੂੰ ਆਹ ਦੇਖੋ ਜੀ, ਠੀਕ ਆ। ਸੋ ਮਗਰ ਦੇ ਮੇਲ ਕਾਫ ਆ, ਪੈਂਹਠ ਹਜ਼ਾਰ ਦੀ ਮਿਲ ਜੂਗੀ, ਪੈਂਹਠ ਹਜ਼ਾਰ ਦੀ। ਇੱਧਰ ਆਪਾਂ ਤੁਹਾਨੂੰ ਬੱਚਾ ਦਿਖਾ ਦਿੰਦੇ ਆ ਮੇਲ ਕਾਫ।
ਆ ਜੋ ਬੱਚਾ
ਆਹ ਦੇਖੋ ਜੀ, ਆ ਲਓ, ਇਹ ਬੱਚਾ ਆ ਗਿਆ ਹਨਾ।
ਹਾਂਜੀ।
ਲਓ ਜੀ, ਇਹ ਬੱਚਾ। ਸੋ ਇਹ ਗੱਲਬਾਤ ਆ ਦੋਸਤੋ, ਇਹ ਅੱਜ ਐਨੀਮਲ ਸੀਗੇ ਵੀਰ ਸਾਹਿਬ ਸਿੰਘ ਹੋਣਾ ਦੇ ਕੋਲ, ਪੰਨੂ ਡੇਅਰੀ ਫਾਰਮ, ਪਿੰਡ ਲੋਹਕਾ। ਚੰਗੇ ਐਨੀਮਲ ਨੇ, ਚੰਗੇ ਸਾਫ ਸੁਥਰੇ ਪਸ਼ੂ ਆ। ਅਪਡੇਟ ਵੀਰ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਵੀ ਦਿੰਦਾ ਰਹਿੰਦਾ, ਬਾਕੀ ਜਿਹੜਾ ਇੱਕ ਫੇਸਬੁੱਕ ਪੇਜ ਆ, ਠੀਕ ਆ ਜੀ, ਹਰਦੀਪ ਲੋਹਕਾ ਡੇਅਰੀ ਫਾਰਮ।
ਹਾਂਜੀ, ਹਰਦੀਪ ਸਿੰਘ ਲੋਹਕਾ।
ਠੀਕ ਹੈ ਜੀ।
ਹਾਂਜੀ।
ਬਾਕੀ ਸਰਦਾਰ ਸਾਹਿਬ, ਤੁਹਾਡੇ ਵੀ ਦਰਸ਼ਨ ਮੇਲੇ ਕਰਾਈਏ ਭਰਾਵਾਂ ਨੂੰ। ਹੈਂ, ਹੋਰ ਠੀਕ ਠਾਕ ਸਿਹਤਾਂ?
ਪੁਰਾਣੇ ਬੰਦੇ ਜਿਹੜੇ ਪੁਰਾਣੇ ਬੰਦੇ ਘੱਟ ਹੀ ਮੂਹਰੇ ਆਉਂਦੇ ਮੋਬਾਈਲ ਤੇ, ਪੁਰਾਣੇ ਬੰਦੇ ਜ਼ਿਆਦੇ ਘੱਟ ਹੀ ਮੂਹਰੇ ਆਉਂਦੇ ਆ।
ਹਾਂ, ਆਹ ਘੱਟ ਹੀ ਆਉਂਦੇ ਆ। ਹਾਂ ਹਾਂ,
ਉਤਰੇ ਮਾਲ ਮਾਲਕ ਦੀ ਕਿਰਪਾ ਕਰੀ। ਹਾਂਜੀ ਹਾਂਜੀ
ਨਹੀਂ ਚੰਗਾ ਕੰਮ ਹੈ ਤੁਹਾਡਾ, ਮਾਲਕ ਦੀ ਕਿਰਪਾ ਨਾਲ। ਦੱਸਾਂ ਕੀ ਚੱਕਰ ਹੈ, ਦੂਰ ਦੂਰ ਤੱਕ ਚਰਚੇ ਆ, ਜਦੋਂ ਕੋਈ ਬੰਦਾ ਨਾਂ ਲੈਂਦਾ ਫਿਰ ਪੁਰਾਣੇ ਬੰਦੇ ਦਾ ਨਾਂ ਸਾਹਮਣੇ ਆਉਂਦਾ ਹੀ ਆਉਂਦਾ।
ਹਾਂਜੀ ਹਾਂਜੀ
ਲਓ ਵੀ ਇਹ ਸਨ ਸਰਦਾਰ ਹਰਦੀਪ ਸਿੰਘ ਹੋਣੀ, ਜਿਨ੍ਹਾਂ ਦੇ ਆਪਾਂ ਫਾਰਮ ਤੇ ਦੋਸਤੋ ਆਏ ਸੀਗੇ। ਵੀਰ ਸਾਹਿਬ ਸੀ ਆਪਣੇ ਨਾਲ, ਪੰਨੂ ਡੇਅਰੀ ਫਾਰਮ। ਮੇਰਾ ਆਪਣਾ ਇੰਸਟਾਗ੍ਰਾਮ ਤੇ ਜਿਹੜਾ ਪੇਜ ਵੀ ਵੀਰ ਦਾ ਬਣਿਆ, ਉੱਥੇ ਫੋਲੋ ਕਰ ਲਿਓ। ਅਪਡੇਟ ਆ ਡੇਲੀ ਦੀਆਂ ਉੱਥੇ ਵੀਰ ਪਾਉਂਦਾ ਰਹਿੰਦਾ, ਠੀਕ ਹੈ ਜੀ। ਚੰਗੀ ਚੰਗੀ ਮੈਂ ਜੇਕਰ ਅੱਗੇ ਫਿਊਚਰ ਟਾਈਮ ਦੀ ਗੱਲ ਕਰੀਏ, ਅੱਗੇ ਸੀਜ਼ਨ ਦੇ ਅਕੋਰਡਿੰਗ ਜੇਕਰ ਸਿਆਲ ਦਾ ਸੀਜ਼ਨ ਆਉਣਾ ਤੇ ਵੱਡੀ ਤੋਂ ਵੱਡੀ ਚੰਗੀ ਚੰਗੀ ਵੈੜ ਵੀ ਉੱਥੇ ਇਹਨਾਂ ਨੇ ਪਾਉਣੀ ਆ। ਮਾਲ ਚੰਗਾ ਸਾਫ ਸੁਥਰਾ, niliravi, ਨੀਲੀ ਦੀਆਂ ਮੱਝਾਂ ਝੋਟੀਆਂ। ਅੱਜ ਮੋਹਰਾ ਬਰੀਡ ਦੇ ਵਿੱਚ ਤੁਹਾਨੂੰ ਚੰਗੇ ਜਾਨਵਰ ਦਿਖਾਤੇ ਆ। ਉਮੀਦ ਕਰਦੇ ਦੋਸਤੋ ਪਸ਼ੂ ਚੰਗੇ ਲੱਗੇ ਆ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਲੈ ਵੀ ਇੱਕ ਸਾਹਿਬ, ਆਪਣੇ ਨੰਬਰ ਫੇਰ ਦੁਬਾਰਾ ਤੋਂ ਦੱਸ ਦਿਓ।
ਨੰਬਰ ਡੈਡੀ ਦਾ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਠੀਕ ਹੈ ਜੀ, ਓਕੇ ਭਾਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਫੁੱਲ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।